ਇਹ ਮਲਚਰ ਅਸੀਂ ਸਿਰਫ 60,000 ਰੁਪਏ ਦਾ ਦੇ ਰਹੇ ਹਾਂ ਜੀ। ਇਹ ਮਲਚਰ 'ਚ ਇੱਕ ਖਾਸੀਅਤ ਇਹ ਵੀ ਹੈ ਜੀ, ਲੋਕ ਨਾ ਇਹਨਾਂ ਨੂੰ ਹੁਣ ਆਲੂਆਂ ਵਾਲੀ ਮਸ਼ੀਨ, ਵੇਲਾਂ ਵੱਢਣ ਵਾਸਤੇ ਵੀ ਵਰਤ ਰਹੇ ਨੇ।
ਹਾਂਜੀ। ਅੱਛਾ ਜੀ।
ਜੇ ਉਹ ਆਲੂਆਂ ਵਾਸਤੇ ਵੀ ਚਾਹੀਦੇ ਨੇ ਤਾਂ ਜ਼ਿਮੀਂਦਾਰ ਕੰਟੈਕਟ ਕਰ ਸਕਦੇ ਨੇ। ਨਵਾਂ ਮਲਚਰ ਆ ਜੀ, ਬ੍ਰਾਂਡ ਨਿਊ, PTO ਸ਼ਾਫਟ ਨਾਲ ਆ ਜੀ ਇਹਦੇ, ਤੇ ਸਿਰਫ 60,000 ਰੁਪਏ ਦਾ ਦੇ ਰਹੇ ਹਾਂ ਜੀ।
ਅੱਛਾ ਜੀ। ਇੰਨਾ ਕੁ ਤਾਂ ਮੇਰੇ ਹਿਸਾਬ ਨਾਲ ਪੁਰਾਣੇ ਦਾ ਮੰਗੀ ਜਾਂਦੇ ਲੋਕ।
ਮੈਂ ਕਹਿੰਦਾ ਜੀ ਇੰਨੇ ਦਾ ਕਟਰ ਵੀ ਨਹੀਂ ਆਉਂਦਾ ਜੀ।
ਹਾਂ, ਉਹੀ ਗੱਲ ਆ, ਪੁਰਾਣੇ ਦਾ ਮੰਗੀ।
ਹਾਂ, ਕਟਰ ਵੀ ਅਸੀਂ 56,000 ਦਾ ਵੇਚਦੇ ਹਾਂ।
ਬਾਈ ਜੀ, ਆਹ ਇੱਕ ਖਾਸ ਆਈਟਮ ਹੀ ਰੱਖੀ ਬੈਠੇ ਹੋ ਇਹਦਾ ਮੇਰੇ।
ਇਹ ਜੀ ਇਹ ਬਾਹਰਲੀ ਟੈਕਨੀਕ ਹੀ ਇੱਕ ਤਰ੍ਹਾਂ ਦੀ।
ਅੱਛਾ ਜੀ।
ਇਹ ਤੁਸੀਂ ਕੋਈ ਵੀ ਸਬਜ਼ੀਆਂ ਲਾਉਂਦੇ ਨੇ ਜਿਹੜੇ ਮੇਰੇ ਵੀਰ, ਸਬਜ਼ੀਆਂ ਲਾਉਣ ਜਿਹੜੇ ਗੋਭੀ, ਬਤਾਊਂ, ਬੈਂਗਣ, ਜਿਹੜੀਆਂ ਪਨੀਰੀ ਵਾਲੀਆਂ ਸਬਜ਼ੀਆਂ ਲਾਉਂਦੇ ਨੇ, ਇਹ ਉਹਨਾਂ ਵਾਸਤੇ ਨੇ।
ਹਾਂਜੀ। ਹਾਂ। ਹਾਂਜੀ।
ਨਾਲ ਇਹਨਾਂ ਦੇ ਰੈਕ ਨੇ।
ਹਾਂਜੀ।
ਇਹ ਟਰੈਕਟਰ ਪਿੱਛੇ ਚੱਲਦੀ ਹੈ ਜੀ। ਇਹ ਮੈਸ਼ੋ ਕੰਪਨੀ ਦੀਆਂ ਨੇ ਜੀ।
ਅੱਛਾ ਜੀ, ਇੱਧਰ। ਠੀਕ ਹੈ।
ਤੇ ਇਹ ਤੁਸੀਂ ਬ੍ਰਾਂਡ ਨਿਊ ਨੇ ਬਿਲਕੁਲ ਮਸ਼ੀਨਾਂ, ਨਵੀਂ ਦੀ ਕੀਮਤ ਤਾਂ 2-2.5 ਲੱਖ ਰੁਪਈਆ ਵਾ ਇਹਦੀ, ਤੇ ਅਸੀਂ ਬਹੁਤ ਘੱਟ ਰੇਟਾਂ ਤੇ ਦੇ ਰਹੇ ਜੀ, ਤੁਸੀਂ ਸੋਚ ਵੀ ਨਹੀਂ ਸਕਦੇ।
ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ, ਅਸੀਂ ਇਹ 70-70 ਹਜ਼ਾਰ ਰੁਪਏ ਦੀ ਦੇ ਰਹੇ। ਟਰਾਲੀ ਦਾ ਡਿਜ਼ਾਈਨ ਸਾਡਾ ਵਾ, ਇਹ ਅਸੀਂ ਪ੍ਰੋਪਰ ਪੂਰਾ ਸੈੱਟ ਲਾ ਕੇ ਆਉਂਦੇ ਹਾਂ ਜ਼ਿਮੀਂਦਾਰ ਦੇ, 5 HP ਦਾ ਮੋਨੋ ਬਲਾਕ ਦਾ ਜਾਂ 3 HP ਦਾ ਜਾਂ 7.5 HP ਤੱਕ ਲਾਉਂਦੇ ਆ ਟਰਾਲੀ ਵਾਲੀਆਂ।
ਹਾਂਜੀ। ਅੱਛਾ ਜੀ। ਹਾਂਜੀ। ਠੀਕ ਹੈ। ਅੱਛਾ ਜੀ।
ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਸਮਰਸੀਬਲ ਚਲਾ ਸਕਦੇ ਹੋ, ਮੋਨੋ ਬਲਾਕ ਚਲਾ ਸਕਦੇ ਹੋ।
ਹਾਂਜੀ।
ਤੇ ਇਹ ਟਰਾਲੀ ਦੇ ਸਮੇਤ ਕੰਪਲੀਟ ਸੈੱਟ ਦਿੰਦੇ ਆ, ਮੋਨੋ ਬਲਾਕ ਮੋਟਰ ਜਾਂ ਸਮਰਸੀਬਲ ਮੋਟਰ, ਤੇ ਨਾਲ ਡਰਾਈਵ, ਨਾਲ ਸਾਰਾ ਕੁਝ।
ਠੀਕ ਹੈ ਜੀ।
ਸਾਡੀ ਬੰਦੇ ਜਾਂਦੇ ਆ, ਲੇਬਰ ਸਾਰੀ ਜਾ ਕੇ ਫਿੱਟ ਕਰਕੇ ਆਉਂਦੀ ਆ ਜੀ।
ਤੇ ਸਬਸਿਡੀ ਵੀ ਹੈਗੀ ਆ?
ਸਬਸਿਡੀ ਇਹ ਤੇ ਇਸ ਟਾਈਮ ਨਹੀਂ ਚੱਲ ਪਈ, ਸਾਡਾ ਰੇਟ ਸਬਸਿਡੀ ਕੱਟ ਕੇ ਦੇ ਰਹੇ ਹਾਂ ਜੀ ਅਸੀਂ।
ਜੀ।
ਤੇ ਇਹ ਤੇ ਲੋਨ ਵੀ ਅਸੀਂ ਪ੍ਰੋਵਾਈਡ ਕਰਵਾਉਂਦੇ ਹਾਂ ਜੀ, ਚਾਹੇ ਸਾਡੇ ਤੋਂ ਲੈਂਡ ਫੋਰਸ ਲੈ ਲਓ ਜਾਂ ਜਸਵੰਤ ਲੈ ਲਓ।
ਅੱਛਾ, ਲੋਨ ਵੀ ਕਰਵਾ। ਹਾਂਜੀ।
ਅਸੀਂ ਕੰਬਾਈਨਾਂ ਤੇ, ਇਹਨਾਂ ਤੇ, ਸੁਪਰ ਸੀਡਰਾਂ ਤੇ, ਹਰ ਇੰਪਲੀਮੈਂਟ ਤੇ ਲੋਨ ਕਰਵਾਉਂਦੇ ਹਾਂ ਜੀ।
ਸਾਰੇ ਇੰਪਲੀਮੈਂਟ ਤੇ ਲੋਨ ਹੁੰਦਾ ਵਾ?
ਸਾਰੇ ਇੰਪਲੀਮੈਂਟ ਤੇ ਲੋਨ ਕਰਵਾਵਾਂਗੇ ਜੀ।
ਅੱਛਾ ਜੀ।
ਤੁਸੀਂ ਕੰਬਾਈਨ ਖਰੀਦ ਲਓ, ਕੰਬਾਈਨ ਤੇ ਵੀ ਲੋਨ ਕਰਵਾਵਾਂਗੇ। ਤੁਸੀਂ 3 ਲੱਖ ਰੁਪਇਆ ਲਿਆਓ, ਕੰਬਾਈਨ ਲੈ ਜਾਓ।
ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਇਸ ਵਕਤ ਆਪਾਂ ਖੜੇ ਆ ਮਾਛੀਵਾੜਾ ਤੇ ਅੱਜ ਤੁਹਾਨੂੰ ਇੱਕ ਇਹੋ ਜਿਹੇ ਸ਼ੋਰੂਮ ਤੇ ਲੈ ਕੇ ਆਇਆ ਵਾਂ ਜਿੱਥੇ ਤੁਹਾਨੂੰ ਹਰ ਇੱਕ ਛੋਟੇ ਇੱਕ ਕਹਿ ਲਈਏ ਵੀ ਇੱਕ ਰੰਬੇ ਤੋਂ ਲੈ ਕੇ ਤੁਹਾਨੂੰ ਵੱਡੀ ਮਸ਼ੀਨ ਕੰਬਾਈਨ ਤੱਕ ਦਾ ਸਮਾਨ, ਕੰਬਾਈਨ ਪੂਰੀ ਤਿਆਰ, ਹਰ ਤਰ੍ਹਾਂ ਦਾ ਇੰਪਲੀਮੈਂਟ ਮਿਲ ਜੂਗਾ। ਬਾਈ ਹੁਣੀ ਆਪਣੇ ਨਾਲ ਹੋਣਗੇ, ਬਾਈ ਹੁਣਾਂ ਨਾਲ ਗੱਲਬਾਤ ਕਰਾਂਗੇ। ਤੇ ਤੁਸੀਂ ਕਿਸੇ ਵੀ ਦੁਕਾਨ ਤੇ ਕਿਸੇ ਵੀ ਕੰਪਨੀ ਜਾਣ ਦੀ ਤੁਹਾਨੂੰ ਲੋੜ ਨਹੀਂ, ਸਿਰਫ ਇੱਕੋ ਦੁਕਾਨ ਤੇ ਆਉਣਾ ਤੁਸੀਂ, ਸਿਰਫ ਜਾਂ ਇੱਕ ਕਾਲ ਕਰਨੀ ਹੈ। ਜਿਹੜੀ ਵੀ ਕੰਪਨੀ ਦਾ ਸਮਾਨ ਚਾਹੀਦਾ ਵਾ, ਜਿਹੋ ਜਿਹਾ ਸਮਾਨ ਚਾਹੀਦਾ ਵਾ, ਬਾਈ ਉਹਨਾਂ ਨੇ ਨਾਮ ਰੱਖਿਆ ਆਪਦੀ ਸ਼ਾਪ ਦਾ, ਕਹਿੰਦੇ ਵੀ ਅਸੀਂ ਰੱਖੀ ਆ ਕਿਸਾਨਾਂ ਦੀ ਐਮਾਜ਼ੋਨ ਇਹਨੂੰ ਕਹਿੰਦੇ ਆ, ਵੀ ਇੱਥੇ ਹਰ ਇੱਕ ਤਰ੍ਹਾਂ ਦਾ ਇੰਪਲੀਮੈਂਟ ਤੁਹਾਨੂੰ ਮਿਲ ਜਾਂਦਾ ਕਿਸੇ ਵੀ ਕੰਪਨੀ ਦਾ। ਤੇ ਚਲੋ ਬਾਈ ਉਹਨਾਂ ਨਾਲ ਕਰਦੇ ਹਾਂ ਗੱਲਬਾਤ, ਤੁਹਾਨੂੰ ਹਰ ਇੱਕ ਤਰ੍ਹਾਂ ਦਾ ਇੰਪਲੀਮੈਂਟ ਦਿਖਾਉਣਾ ਵਾ। ਜਿਹੜਾ ਵੀ ਇੰਪਲੀਮੈਂਟ ਤੁਹਾਨੂੰ ਚਾਹੀਦਾ ਵਾ ਤੁਸੀਂ ਕਾਲ ਕਰਕੇ ਬੁੱਕ ਕਰ ਸਕਦੇ ਹੋ। ਚਲੋ ਚੱਲੀਏ ਅੰਦਰ, ਆਪਾਂ ਚੱਲਦੇ ਬਾਈ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਨਾਲ ਆਪਣੇ ਹੋਣਗੇ ਬਾਈ ਤਰਲੋਕ ਸਿੰਘ ਜੀ। ਬਾਈ ਸਤਿ ਸ੍ਰੀ ਅਕਾਲ ਜੀ।
ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਬਾਈ ਸਭ ਤੋਂ ਪਹਿਲਾਂ ਤਾਂ ਬਹੁਤ ਵਧਾਈ ਦੇ ਪਾਤਰ ਹੋ ਤੁਸੀਂ ਇਸ ਗੱਲ ਲਈ ਵੀ ਜਿੰਨਾ ਇੱਕ ਕਿਸੇ ਕੰਪਨੀ ਦੀ ਫੈਕਟਰੀ ਦੇ ਵਿੱਚ ਮਾਲ ਪਿਆ ਹੁੰਦਾ ਵਾ, ਇੰਨਾ ਮਾਲ ਪਿਆ ਵਾ, ਸਮਝ ਨਹੀਂ ਆਉਂਦੀ ਵੀ ਕਿਹੜੇ ਪਾਸਿਓਂ ਆਪਾਂ ਸ਼ੁਰੂ ਕਰੀਏ, ਕਿਹੜੇ ਇੰਪਲੀਮੈਂਟ ਦੀ ਗੱਲ ਕਰੀਏ।
ਆਪਾਂ ਜੀ ਪਹਿਲਾਂ ਰੂਟਾਵੇਟਰ ਤੋਂ ਸ਼ੁਰੂ ਹੋ ਜਾਂਦੇ ਆ।
ਹਾਂਜੀ।
ਰੂਟਾਵੇਟਰ ਆਪਣੇ ਕੋਲ ਲੈਂਡ ਫੋਰਸ ਕੰਪਨੀ ਦੇ ਨੇ, ਬਹੁਤ ਹਾਈ ਕੁਆਲਿਟੀ ਹੈ।
ਹਾਂਜੀ। ਠੀਕ ਹੈ।
ਤੇ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਜੌਨ ਡੀਅਰ ਕੰਪਨੀ ਵੀ ਲੈਂਡ ਫੋਰਸ ਤੋਂ ਹੀ ਸਪਲਾਈ ਲੈ ਰਹੀ ਆ, ਕਿਉਂਕਿ ਉਹ ਇੰਟਰਨੈਸ਼ਨਲ ਬ੍ਰਾਂਡ ਹੈ, ਇਸ ਕਰਕੇ ਰੂਟਾਵੇਟਰ ਵਧੀਆ ਹੋਣ ਕਰਕੇ ਉਹ ਖਰੀਦ ਰਹੇ ਨੇ।
ਬਿਲਕੁਲ ਜੀ। ਹਾਂਜੀ।
ਬਾਕੀ ਅਸੀਂ ਕਈ ਸਾਲਾਂ ਤੋਂ ਇਸ ਲਾਈਨ ਨਾਲ ਜੁੜੇ ਹੋਏ ਆ ਤੇ ਬਹੁਤ ਟੌਪ ਤੇ ਨੇ ਰੂਟਾਵੇਟਰ, ਕੋਈ ਕਮੀ ਪੇਸ਼ੀ ਨਹੀਂ।
ਠੀਕ ਹੈ ਜੀ। ਠੀਕ ਹੈ।
ਤੁਸੀਂ ਵਾਜਬ ਰੇਟਾਂ ਤੇ ਸਾਡੇ ਤੋਂ ਲੈ ਸਕਦੇ ਹੋ।
ਜਿਹੜਾ ਜਾਣੀ ਕਿ ਵੀ ਕੰਪਨੀ ਵਾਲਾ ਰੇਟ ਹੀ ਮੰਨ ਕੇ ਚੱਲੀਏ ਆਪਾਂ ਮੈਂ।
ਕੰਪਨੀ ਨਾਲ ਵੀ ਲੈਸ ਦੇ ਦਾਂਗੇ ਜੀ, ਹੋਰ ਦੱਸੋ।
ਅੱਛਾ, ਉਸ ਤੋਂ ਵੀ ਲੈਸ?
ਹਾਂਜੀ, ਉਸ ਤੋਂ ਵੀ ਲੈਸ ਦੇ ਦਾਂਗੇ।
ਕਿਆ ਬਾਤ ਆ, ਇਹਦਾ ਫਿਰ ਉਹ ਸਪੈਸ਼ਲ ਹੀ ਆ ਕੋਈ, ਜਿਵੇਂ ਤੁਸੀਂ ਉਹ ਜਿਹੜਾ ਫਿਰ ਉਹ ਨਾਮ ਰੱਖਿਆ ਵਾ ਜਿਹੜਾ ਐਮਾਜ਼ੋਨ ਦਾ ਕੁਛ ਹੈ ਨਾ।
ਹਾਂਜੀ, ਸਪੈਸ਼ਲ ਡਿਸਕਾਊਂਟ। ਹਾਂਜੀ, ਕਿਸਾਨਾਂ ਦੀ ਐਮਾਜ਼ੋਨ ਸਾਡਾ ਪੇਜ ਦਾ ਨਾਮ ਹੈ ਜੀ, ਕਿਸਾਨਾਂ ਦੀ ਐਮਾਜ਼ੋਨ।
ਅੱਛਾ, ਲਓ ਜੀ ਲਓ। ਹਾਂ
ਤੁਸੀਂ ਸਾਡੇ ਕੋਲ ਖੇਤੀਬਾੜੀ ਦਾ ਕੋਈ ਵੀ ਪ੍ਰੋਡਕਟ ਖਰੀਦ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਸੁਪਰ ਸੀਡਰ ਤੇ ਜਾਂ ਕਿਸੇ ਵੀ ਤਰ੍ਹਾਂ ਦੇ ਰੂਟਾਵੇਟਰ ਦਾ ਸਪੇਅਰ ਪਾਰਟ ਖਰੀਦ ਸਕਦੇ ਹੋ, ਕਿਸੇ ਵੀ ਟਾਈਮ।
ਹਾਂ, ਸਭ ਤੋਂ ਵੱਡੀ ਗੱਲ ਸਪੇਅਰ ਪਾਰਟ ਦੀ ਹੁੰਦੀ ਆ ਆਪਣੇ ਵਰਕਸ਼ਾਪ ਉਧਰ ਦੇ ਸਪੇਅਰ ਪਾਰਟ ਹਰ ਇੱਕ ਚੀਜ਼ ਹੈ ਨਾ।
ਹਾਂਜੀ, ਸਾਡੇ ਦੂਜੇ ਸ਼ੋਰੂਮ ਤੇ ਜੀ ਸਪੇਅਰ ਪਾਰਟ ਵੀ ਅਵੇਲੇਬਲ ਹੈ ਤੇ ਮਸ਼ੀਨਰੀ ਦਾ ਸਾਰੀ ਵਰਕਸ਼ਾਪ ਵੀ ਉੱਧਰ ਹੈਗੀ ਹੈ, ਉਹ ਅਲੱਗ ਬਣਾਇਆ ਹੋਇਆ ਜੀ।
ਤੇ ਬਾਈ ਜੀ ਕਿੰਨੇ ਟਾਈਮ ਤੋਂ ਇਸ ਲਾਈਨ ਦੇ ਵਿੱਚ ਆ ਗਏ ਤੁਸੀਂ?
ਅਸੀਂ 2003 ਚ ਕੰਮ ਸ਼ੁਰੂ ਕੀਤਾ ਸੀਗਾ ਜੀ।
ਅੱਛਾ ਜੀ।
2003 ਤੋਂ ਪਹਿਲਾਂ ਇੰਜਣਾਂ ਤੋਂ ਸ਼ੁਰੂ ਕੀਤਾ, ਇੰਜਣ ਨਵੇਂ ਪੁਰਾਣੇ, ਫਿਰ ਜਨਰੇਟਰ ਲਾਈਨ ਜੁੜ ਗਈ ਨਾਲ ਜੀ, ਫਿਰ ਮੋਨੋਬਲਾਕ ਪੰਪ ਸੈੱਟ ਜੁੜ ਗਏ ਤੇ ਅੱਗੇ ਦੀ ਅੱਗੇ ਪਰਮਾਤਮਾ ਦੀ ਕਿਰਪਾ ਨਾਲ ਲੋਕਾਂ ਨੂੰ ਵਧੀਆ ਸਰਵਿਸ ਦਿੱਤੀ ਤੇ ਵਾਹਿਗੁਰੂ ਨੇ ਕਿਰਪਾ ਕੀਤੀ, ਤਰੱਕੀ ਦਿੱਤੀ ਤੇ ਅੱਗੇ ਹੁਣ ਹਰ ਤਰ੍ਹਾਂ ਦੀ ਮਸ਼ੀਨ ਆ।
ਹਾਂ ਹਾਂ ਹਾਂ। ਤੇ
ਹੁਣ ਆਪਾਂ ਕੰਬਾਈਨਾਂ ਵੀ ਸੇਲ ਕਰ ਰਹੇ ਹਾਂ ਜੀ।
ਮੈਂ ਇੱਕ ਚੀਜ਼ ਆਪਣੇ ਦੂਜੇ ਬਾਈ ਨਾਲ ਮੈਂ ਬੈਠਾ ਗੱਲ ਕਰ ਰਿਹਾ ਸੀਗਾ, ਬਾਈ ਨੇ ਮੈਨੂੰ ਇੱਕ ਗੱਲ ਬਹੁਤ ਵਧੀਆ ਦੱਸੀ। ਬਾਈ ਕਹਿੰਦਾ ਵੀ ਅਸੀਂ ਸੁਪਰ ਸੀਡਰ 100 ਪਲੱਸ ਵੇਚ ਦਿੰਨੇ ਆ।
ਹਾਂਜੀ, ਹਰ ਸਾਲ ਸਾਡਾ ਇੱਕ ਸ਼ੋਰੂਮ ਚਮਕੌਰ ਸਾਹਿਬ ਜੀ, ਉੱਥੇ ਵੀ 100 ਪਲੱਸ ਹੋ ਜਾਂਦੀ ਹੈ ਜੀ।
ਅੱਛਾ ਜੀ, 100 ਪਲੱਸ ਇੱਥੇ ਕਰ ਦਿੰਨੇ ਆ, ਜਿੰਨਾ ਕਿ ਇੱਕ ਫੈਕਟਰੀ ਵਾਲਾ ਇੱਕ ਕੰਪਨੀ ਵਾਲਾ ਵੇਚਦਾ ਉਹਨਾਂ ਤੁਸੀਂ।
ਮਾਛੀਵਾੜਾ ਸਾਹਿਬ ਵੀ 100 ਪਲੱਸ ਕਰ ਦਿੰਦੇ ਆ ਜੀ। ਹਾਂਜੀ ਹਾਂਜੀ, ਬਾਬਾ ਜੀ ਦੀ ਕਿਰਪਾ ਨਾਲ ਵੇਚ ਦਿੰਦੇ ਆ ਜੀ ਇਹਨਾਂ।
ਹਾਂਜੀ, ਇਹ ਆ ਗਏ ਸੁਪਰ ਸੀਡਰ ਆਪਣੇ ਹਨਾ।
ਤੇ ਹਾਂਜੀ, ਸੁਪਰ ਸੀਡਰ ਇੱਧਰ ਵੀ ਪਏ ਨੇ ਜੀ, ਉੱਧਰ ਵੀ ਪਏ ਨੇ।
ਅੱਛਾ ਜੀ, ਇਹ
ਆਹ ਲੈਂਡ ਫੋਰਸ ਬਾਰੇ ਗੱਲ ਕਰਦੇ ਹਾਂ ਆਪਾਂ।
ਹਾਂਜੀ
ਲੈਂਡ ਫੋਰਸ ਦਾ ਸੁਪਰ ਸੀਡਰ ਜੀ ਬਹੁਤ ਟੌਪ ਕਲਾਸ ਤੇ ਆ, ਬਾਕੀ ਕੰਪਨੀਆਂ ਦੇ ਮੁਕਾਬਲੇ।
ਠੀਕ ਹੈ।
ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪਰ ਇਹਨਾਂ ਦੀ ਆਪਣੀ ਖਾਸੀਅਤ ਹੈ ਜੀ, ਇਹ ਕੰਪਨੀ ਐਡ ਦੇ ਸਿਰ ਤੇ ਨਹੀਂ ਮਾਲ ਵੇਚਦੀ ਜੀ।
ਹਾਂਜੀ ਹਾਂਜੀ ਹਾਂਜੀ,
ਲੈਂਡ ਫੋਰਸ ਦਾ ਸਿਰਫ ਕੁਆਲਿਟੀ ਦੇ ਸਿਰ ਤੇ ਮਾਲ ਵਿਕਦਾ ਜੀ।
ਓਕੇ ਜੀ।
ਇਹਦੇ 'ਚ ਪੇਂਟ ਦੀ ਕੁਆਲਿਟੀ, ਮਟੀਰੀਅਲ ਦੀ ਕੁਆਲਿਟੀ, weight ਵਜੋਂ ਦੂਜੇ ਨਾਲੋਂ ਹੈਵੀ ਚ ਆ ਜੀ, ਹਰ ਪੱਖੋਂ ਕੁਆਲਿਟੀ ਆ।
ਹਾਂਜੀ ਹਾਂਜੀ,
ਇਹਦੇ 'ਚ ਕੱਟ ਵਾਲੇ ਤਵੇ ਨੇ ਜੀ, ਸਪੈਸ਼ਲੀ ਆ, ਬਾਕੀ ਕਿਸੇ ਮਸ਼ੀਨ 'ਚ ਵੀ ਤੁਹਾਨੂੰ ਮਿਲਣਗੇ ਨਹੀਂ।
ਠੀਕ ਹੈ। ਹਾਂਜੀ,
ਤੇ ਇਹਨਾਂ ਦੀ ਲਾਈਫ ਜ਼ਿਆਦਾ, ਪਰਾਲੀ ਨੂੰ ਕੱਟ ਵਾਲੇ ਤਵਿਆਂ ਦੇ ਵਿੱਚ ਕੁਤਰਾ ਕਰਨ ਦੀ ਸਮਰੱਥਾ ਜ਼ਿਆਦਾ ਜੀ।
ਠੀਕ ਹੈ ਜੀ।
ਤੇ ਹਰ ਪੱਖੋਂ ਗਾਹਕ ਪਸੰਦ ਕਰਦਾ ਜੀ। ਸਾਨੂੰ ਬਿਨਾਂ ਦੱਸੇ ਮਤਲਬ ਕੋਈ ਪ੍ਰਚਾਰ ਨਹੀਂ ਕਰਨਾ ਪੈਂਦਾ, ਗਾਹਕ ਕਸਟਮਰ ਆਪਣੇ ਆਪ ਚੱਲ ਕੇ ਆਉਂਦਾ ਸਾਡੇ ਕੋਲ।
ਆਪਣੇ ਆਪ ਆਉਂਦਾ ਵਾ।
ਬਾਕੀ ਸਾਡੀ ਸਰਵਿਸ ਅਸੀਂ ਪੂਰੀ ਪ੍ਰੋਵਾਈਡ ਕਰੀਦੀ ਆ। ਖੇਤਾਂ ਵਿੱਚ ਸਾਡੇ ਬੰਦੇ ਜਾਂਦੇ ਨੇ, ਕੰਪਨੀ ਦੇ ਬੰਦੇ ਸਾਡੇ ਕੋਲ ਪਹੁੰਚਣ ਨਾ ਪਹੁੰਚਣ, ਪਰ ਸਾਡੀ ਟੀਮ, ਆਪਦੀ ਟੀਮ ਸਾਡੇ ਕੋਲ ਪੂਰੀ ਆ ਜੀ, ਸਾਡੇ ਬੰਦੇ ਖੇਤ 'ਚ ਪਹੁੰਚ ਜਾਂਦੇ ਆ ਜੀ।
ਅੱਛਾ, ਤੁਹਾਡੇ ਆਪ ਦੀ ਟੀਮ ਹੀ ਰੱਖੀ ਹੋਈ ਆ। ਠੀਕ ਹੈ ਬਾਈ।
ਹਾਂਜੀ
ਬਾਈ ਐਂ ਤਾਂ ਹੁਣ ਆਪਾਂ ਨੂੰ ਨਾ ਸਵਾਲ ਜਿਹਾ ਆ ਨਹੀਂ ਰਿਹਾ ਗਾ, ਆਪਾਂ ਇੱਕ ਪਾਸਿਓਂ ਸ਼ੁਰੂ ਨਾ ਕਰੀਏ ਇੰਪਲੀਮੈਂਟ ਤੋਂ ਹਨਾ, ਉਧਰੋਂ ਬਾਹਰੋਂ ਹੀ ਚੱਲੀਏ, ਕਿਉਂਕਿ ਇੰਪਲੀਮੈਂਟ ਕਾਫੀ ਪਏ ਆ।
ਹਾਂਜੀ ਹਾਂਜੀ, ਉਧਰੋਂ ਆ ਜਾਓ ਜੀ। ਹਾਂਜੀ
ਮੇਰੇ ਹਿਸਾਬ ਨਾਲ ਤੁਸੀਂ ਤਾਮਾ ਜਾਮਾ ਕੋਈ ਉਵੇਂ ਸੈੱਟ ਕਰਕੇ ਨਹੀਂ ਰੱਖਿਆ ਵੀ ਜਿਵੇਂ ਜਿਵੇਂ ਗਾਹਕ ਆਈ ਜਾਂਦਾ ਚੁਕਾਈ ਜਾਂਦੇ ਹੋ ਹਨਾ।
ਹਾਂਜੀ ਹਾਂਜੀ, ਇੱਦਾਂ ਚੱਲੀ ਜਾਂਦਾ ਜੀ, ਬਿਲਕੁਲ ਜੀ।
ਤੇ ਆ ਪੁਰਾਣੇ ਵੀ ਇੱਥੇ ਪਏ ਆ, ਪੁਰਾਣੇ ਵੀ ਸੇਲ ਕਰਦੇ?
ਹਾਂ, ਪੁਰਾਣੇ ਰੂਟਾਵੇਟਰ ਅਸੀਂ ਕੱਟਦੇ ਹਾਂ ਜੀ ਵਿੱਚ। ਜ਼ਿਮੀਂਦਾਰਾਂ ਨੂੰ ਕੋਈ ਵੀ ਪੁਰਾਣੇ ਰੂਟਾਵੇਟਰ ਚਾਹੀਦੇ ਨੇ, ਸੁਪਰ ਸੀਡਰਾਂ ਚਾਹੀਦੀਆਂ ਨੇ, ਉਹ ਵੀ ਖਰੀਦ ਸਕਦਾ ਜੀ।
ਹਾਂਜੀ, ਠੀਕ ਹੈ। ਆ ਇੱਕ ਸੁਪਰ ਸੀਡਰ ਪਿਆ ਵਾ ਸਵੈਨ ਵਾਲਿਆਂ ਦਾ ਹਨਾ, ਕਿ ਰੋਟਾਵੇਟਰ ਹੈ?
ਤੇ ਅਸੀਂ ਇੱਕ, ਹਾਂਜੀ, ਰੂਟਾਵੇਟਰ ਜੀ, ਇਹ ਰੂਟਾਵੇਟਰ ਜੀ।
ਰੋਟਾਵੇਟਰ ਹੀ ਆ।
ਹਾਂਜੀ, ਤੇ ਆਪਣੇ ਕੋਲ ਕੋਈ ਵੀ ਪੁਰਾਣਾ ਰੂਟਾਵੇਟਰ ਲਿਆਓ, ਸੁਪਰ ਸੀਡਰ ਲਿਆਓ ਤੇ ਨਵਾਂ ਇੰਪਲੀਮੈਂਟ ਲੈ ਜਾਓ, ਇਹ ਵੀ ਅਸੀਂ ਸਕੀਮ ਦਿੱਤੀ ਹੋਈ ਹੈ ਜੀ।
ਅੱਛਾ ਜੀ, ਹਾਂਜੀ, ਠੀਕ ਹੈ ਜੀ। ਅੱਛਾ ਜੀ, ਉਹ ਵੀ ਵਧੀਆ ਰੇਟ ਤੇ ਕੱਟ ਲੈਂਦੇ ਹੋ?
ਹਾਂਜੀ, ਉਹ ਵੀ ਵਧੀਆ ਰੇਟ ਤੇ ਕੱਢੀ।
ਠੀਕ ਹੈ ਜੀ।
ਪਹਿਲਾਂ ਇੱਥੋਂ ਸਾਡੇ ਕੋਲ ਕਲਟੀਵੇਟਰ ਹਰ ਤਰ੍ਹਾਂ ਦੇ ਹੁੰਦੇ ਆ ਜੀ। ਇਹ ਸਾਧੂ ਸਿੰਘ ਸੰਗਰੀਆਂ ਵਾਲਿਆਂ ਦੇ ਨੇ ਜੀ, ਅਸੀਂ ਉਹਨਾਂ ਦੇ ਵੀ ਡੀਲਰ ਆ।
ਇਹ ਤਾਂ ਜਿਵੇਂ ਤੁਸੀਂ ਪੰਜਾਬ ਦੇ ਉਸ ਕੋਨੇ ਤੇ ਬੈਠੇ ਹੋ ਤਾਂ ਦੂਜੇ ਕੋਨੇ ਤੋਂ ਲਿਆ ਕੇ ਮਾਲ ਇੱਥੇ ਰੱਖ ਲਿਆ ਹੈ।
ਹਾਂਜੀ ਹਾਂਜੀ, ਇਹ ਸਾਧੂ ਸਿੰਘ ਦੇ ਇੰਪਲੀਮੈਂਟ ਨੇ ਜੀ, ਹਰ ਤਰ੍ਹਾਂ ਦੇ ਸਾਧੂ ਸਿੰਘ ਦੇ ਪਲਾਓ ਤੇ ਕਲਟੀਵੇਟਰ ਮਿਲ ਜਾਣਗੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਤੇ ਇਹਦੇ 'ਚ 2-3 ਮਾਡਲ ਆਉਂਦੇ ਨੇ, ਸਾਰੇ ਤਰ੍ਹਾਂ ਦੇ ਮਾਡਲ ਅਵੇਲੇਬਲ ਰਹਿੰਦੇ ਨੇ।
ਜੇ ਬਾਈ ਕੋਈ ਡਿਮਾਂਡ ਤੇ ਕਿਸੇ ਕੰਪਨੀ ਦਾ ਕੋਈ ਇੰਪਲੀਮੈਂਟ ਕੋਈ ਚਾਹਵੇ ਵੀ ਆਹ ਚਾਹੀਦਾ,
ਦੇ ਦਈਦਾ ਜੀ, ਪ੍ਰੋਵਾਈਡ ਕਰਵਾ ਦਈਦਾ ਜੀ, ਕੋਈ ਚੱਕਰ ਨਹੀਂ।
ਅੱਛਾ ਜੀ, ਉਹ ਵੀ ਮਿਲ ਜਾਂਦਾ।
ਹਾਂਜੀ, ਸਾਰੀਆਂ ਕੰਪਨੀਆਂ ਤੋਂ ਮਾਲ ਆਉਂਦੇ ਜੀ ਵਧੀਆ, ਆਪਣੇ ਸਾਰਿਆਂ ਨਾਲ ਲਿੰਕ ਬਣੇ ਹੋਏ ਆ ਜੀ।
ਠੀਕ ਹੈ।
ਸਾਨੂੰ ਕੋਈ ਵੀ ਕੰਪਨੀ ਜਵਾਬ ਨਹੀਂ ਦਿੰਦੀ ਜੀ, ਬਸ ਫੋਨ ਕਰਨ ਦੀ ਦੇਰ ਆ ਜੀ, ਮਾਲ ਤਾਂ ਆਪਣੇ ਆਪ ਆਉਂਦਾ ਜੀ।
ਅੱਛਾ ਜੀ, ਅੱਛਾ ਅੱਛਾ, ਨਹੀਂ ਬਹੁਤ ਵਧੀਆ ਗੱਲ ਹੈ, ਇਹ ਬਹੁਤ ਵਧੀਆ, ਲੋਕਾਂ ਨੂੰ ਸਹੂਲਤ ਬਹੁਤ ਵੱਡੀ ਹੋ ਗਈ ਵੀ ਸਾਰੀਆਂ ਕੰਪਨੀਆਂ ਇੱਕੋ ਜਗ੍ਹਾ ਤੇ ਆ।
ਹਾਂਜੀ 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 ਹਾਂਜੀ, ਸਾਰੀਆਂ ਕੰਪਨੀਆਂ ਜੀ। ਮੇਰਾ ਤਾਂ ਇਹ ਸੁਪਨਾ ਜੀ ਸਾਰੀਆਂ ਕੰਪਨੀਆਂ ਇੱਕ ਛੱਤ ਥੱਲੇ ਲਿਆਉਣੀਆਂ ਨੇ ਆਪਾਂ, ਤੇ ਸਾਰਿਆਂ ਨੂੰ ਹਰ ਕੰਪਨੀ ਦਾ ਮਾਲ ਮਿਲ ਸਕੇ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਤੇ ਜਸਵੰਤ ਵੀ ਕੰਪਨੀ ਆ ਜੀ ਆਪਣੇ ਕੋਲ, ਇਹ ਵੀ ਅੱਜ ਕੱਲ੍ਹ ਬਹੁਤ ਨਾਮ ਖੱਟ ਰਹੀ ਆ।
ਅੱਛਾ ਜੀ, ਹਾਂਜੀ
ਕੁਆਲਿਟੀ ਬੇਸ ਤੇ ਇਹਦਾ ਵੀ ਬਹੁਤ ਵਧੀਆ ਵਾ। ਇਹਨਾਂ ਨੇ ਫਰੇਮ ਵਗੈਰਾ ਬਹੁਤ ਹੈਵੀ ਕਰਤਾ, ਇਧਰੋਂ ਲੱਠੇ ਵਾਲਾ ਫਰੇਮ, ਮੂਹਰੇ ਪਾਈਪ ਹੈਵੀ ਕਰਤੀ ਜੀ।
ਹਾਂਜੀ,
ਤਵੀਆਂ ਦਾ ਪੇਂਟ ਕੁਆਲਿਟੀ ਇਹਨਾਂ ਦੀ ਬਹੁਤ ਟੌਪ ਤੇ ਹੈ ਜੀ ਹੁਣ।
ਬਿਲਕੁਲ ਜੀ।
ਡਰਿੱਲ ਉੱਚੀ ਕਰਤੀ ਜੀ, ਤੇ ਜਿਹਦੇ ਕਰਕੇ ਪਾਈਪਾਂ ਸਿੱਧੀਆਂ ਨੇ, ਦਾਣੇ ਆ ਰੁਕਣ ਦੀ ਕੋਈ ਸਮੱਸਿਆ ਹੀ ਨਹੀਂ ਆ ਰਹੀ ਜੀ।
ਹਾਂਜੀ, ਫਿਨਿਸ਼ਿੰਗ ਬਹੁਤ ਵਧੀਆ ਪੇਂਟ ਦੀ ਵੇਖ ਲਓ ਹਨਾ, ਮਜ਼ੇਦਾਰ ਆ।
ਹਾਂਜੀ, ਪੇਂਟ ਦਾ ਬਿਲਕੁਲ ਗੱਡੀਆਂ ਵਾਲਾ ਪੇਂਟ ਹੋ ਗਿਆ ਜੀ ਇੱਕ ਤਰ੍ਹਾਂ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਸੁਪਰ ਸੀਡਰ ਦਾ ਰੇਟ ਵੀ ਵਾਜਬ ਆ ਜੀ ਇਹਦਾ, ਤੇ ਇਹ 'ਤੇ ਲੋਨ ਵੀ ਅਸੀਂ ਪ੍ਰੋਵਾਈਡ ਕਰਵਾਉਂਦੇ ਆ ਜੀ, ਚਾਹੇ ਸਾਡੇ ਤੋਂ ਲੈਂਡ ਫੋਰਸ ਲੈ ਲਓ ਜਾਂ ਜਸਵੰਤ ਲੈ ਲਓ, ਅਸੀਂ ਕੰਬਾਈਨਾਂ ਤੇ ਇਹਨਾਂ ਤੇ ਸੁਪਰ ਸੀਡਰਾਂ ਤੇ ਹਰ ਇੰਪਲੀਮੈਂਟ ਤੇ ਲੋਨ ਕਰਵਾਉਂਦੇ ਆ ਜੀ।
ਅੱਛਾ ਜੀ, ਅੱਛਾ ਲੋਨ ਵੀ ਕਰੋ। ਹਾਂਜੀ, ਸਾਰੇ ਇੰਪਲੀਮੈਂਟ ਤੇ ਲੋਨ ਹੁੰਦਾ ਵਾ?
ਸਾਰੇ ਇੰਪਲੀਮੈਂਟ ਤੇ ਲੋਨ ਕਰਵਾਵਾਂਗੇ ਜੀ।
ਅੱਛਾ ਜੀ,
ਤੁਸੀਂ ਕੰਬਾਈਨ ਖਰੀਦ ਲਓ, ਕੰਬਾਈਨ ਤੇ ਵੀ ਲੋਨ ਕਰਵਾਵਾਂਗੇ। ਤੁਸੀਂ 3 ਲੱਖ ਰੁਪਇਆ ਲਿਆਓ, ਕੰਬਾਈਨ ਲੈ ਜਾਓ।
ਉਹਦੇ ਲਈ ਹੁਣ ਡਾਕੂਮੈਂਟ ਵੀ ਦੱਸ ਦਿਓ ਕਿਉਂਕਿ ਲੋਕਾਂ ਨੇ ਫੋਨ ਤੇ ਪੁੱਛਣਾ ਵਾ ਸਾਰੇ।
ਬਸ ਆਧਾਰ ਕਾਰਡ, ਪੈਨ ਕਾਰਡ ਹੀ ਚਾਹੀਦਾ ਜੀ।
ਅੱਛਾ ਜੀ, ਸਿਬਲ ਵਧੀਆ ਹੋਵੇ ਆਪਦਾ।
ਹਾਂਜੀ, ਆਧਾਰ ਕਾਰਡ, ਸਿਬਲ ਸਹੀ ਹੋਣਾ ਚਾਹੀਦਾ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ
ਨਹੀਂ ਇਹ ਵੀ ਇੱਕ ਸਹੂਲਤ ਵੱਡੀ ਆ ਕਿਉਂਕਿ ਹੁਣ ਸਬਸਿਡੀਆਂ ਤਾਂ ਇਸ ਵਾਰ ਘਟ ਗਈਆਂ ਤੇ ਜਿਹੜੇ ਬੰਦੇ ਨੇ ਖਰੀਦਣਾ ਲੋਨ ਤੇ ਖਰੀਦ ਸਕਦਾ।
ਹਾਂਜੀ ਹਾਂਜੀ, ਲੋਨ ਅਸੀਂ ਆਪ ਨਾਲ ਜਾ ਕੇ ਕਰਵਾਉਂਦੇ ਆ, ਇਹ ਨਹੀਂ ਹੈਗਾ ਬੈਂਕ ਟੀਮ ਨਾਲ ਸਾਡੀ ਗੱਲਬਾਤ ਹੈਗੀ ਆ, ਤੇ ਸਾਰਾ ਕੁਝ ਆਪ ਕਰਵਾਈਦਾ ਜੀ, ਕਸਟਮਰ ਨੂੰ ਹੈਰਾਨ ਨਹੀਂ ਹੋਣ ਦਿੰਦੇ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ
ਉਹ ਤੋਂ ਅੱਗੇ ਆ ਜਾਓ ਜੀ, ਆਹ ਵਿਸ਼ਵਕਰਮਾ ਦੇ ਇੰਪਲੀਮੈਂਟ ਨੇ ਆਲੂ ਵਾਲੀ ਪੋਟਾਟੋ ਪਲਾਂਟਰ, ਇਹ ਬਹੁਤ ਟੌਪ ਕਲਾਸ ਆ ਜੀ।
ਹਾਂਜੀ,
ਸਾਡੇ ਕੋਲ ਪਹਿਲੀ ਗੱਲ ਹੀ ਸਾਰੇ ਕੰਪਨੀਆਂ ਟੌਪ ਕਲਾਸ ਹੀ ਨੇ ਜੀ।
ਇਹ ਤਾਂ ਹੁਣ ਹੋਊਗਾ ਵੀ ਔਨ ਡਿਮਾਂਡ ਤੇ ਹੋਊਗਾ ਪੂਰਾ ਕੰਮ, ਹੌਟ ਕੰਮ ਹੋਊਗਾ ਇਸ ਵਕਤ।
ਹਾਂਜੀ, ਇਹਦਾ ਜੀ ਪੂਰੀ ਮਤਲਬ ਡਿਮਾਂਡ ਹੀ ਰਹਿੰਦੀ ਜੀ ਦੀ ਫੁੱਲ। ਇਹ ਵੀ ਬਸ ਲਾਸਟ ਪੀਸ ਰਹਿ ਗਿਆ ਜੀ, ਹੁਣ ਅਸੀਂ ਬੁਕਿੰਗ ਬੰਦ ਕਰ ਦਿੱਤੀ ਆ।
ਹਾਂਜੀ, ਕਿਉਂਕਿ ਹੁਣ ਤੱਕ ਆ ਹੀ ਗਿਆ। ਅੱਛਾ ਜੀ, ਪਹਿਲਾਂ ਬੁਕਿੰਗ ਕਰਾਉਣੇ ਆ ਇਹਦੀ?
ਹਾਂਜੀ, ਪਹਿਲਾਂ ਬੁਕਿੰਗ ਮਤਲਬ ਕੰਪਨੀ ਨੂੰ ਐਡਵਾਂਸ ਪਾਉਣਾ ਪੈਂਦਾ ਜੀ, ਕਸਟਮਰ ਤੋਂ ਪਹਿਲਾਂ ਐਡਵਾਂਸ ਬੁਕਿੰਗ ਹੋ ਜਾਂਦੀ ਹੈ ਸਾਡੇ ਕੋਲ।
ਹਾਂਜੀ। ਅੱਛਾ ਜੀ,
ਤੇ ਹੁਣ ਇਹ ਲਾਸਟ ਪੀਸ ਹੀ ਰਹਿ ਗਿਆ ਜੀ ਬਸ। ਇਹ ਵੀ ਜੋ ਕੋਈ ਜ਼ਿਮੀਂਦਾਰ ਚਾਹੁੰਦਾ ਇਹ ਡਿਸਕਾਊਂਟ 'ਚ ਦੇ ਦਾਂਗੇ ਜੀ।
ਠੀਕ ਹੈ ਜੀ। ਇਹਦਾ ਰੇਟ ਦੱਸ ਸਕਦੇ ਆ?
ਤੇ ਹਾਂਜੀ, ਰੇਟ ਵੈਸੇ ਤਾਂ 245 ਆ ਜੀ, ਪਰ ਇਹ ਤੁਹਾਨੂੰ ਕਾਫੀ ਸਪੈਸ਼ਲ ਡਿਸਕਾਊਂਟ ਦੇ ਦਾਂਗੇ ਜੀ ਇਹ 'ਤੇ।
ਅੱਛਾ, ਸਪੈਸ਼ਲ ਦੇ ਦੋਗੇ, ਠੀਕ ਹੈ।
ਹਾਂਜੀ, ਬਾਕੀ ਇਹਦੇ 'ਚ ਖਾਲੂ ਹੋ ਗਏ ਜੀ, ਡਿੱਗਰ ਹੋ ਗਿਆ, ਹਰ ਤਰ੍ਹਾਂ ਦੇ ਇੰਪਲੀਮੈਂਟ ਆਲੂ ਵਾਲੇ ਮਿਲ ਜਾਣਗੇ ਜੀ।
ਹਾਂਜੀ, ਹੁਣ ਚੱਲਦੇ ਹਾਂ ਆਪਾਂ ਅੰਦਰ ਨੂੰ ਬਾਈ। ਹੁਣ ਇੱਕ ਵਾਰ ਇੱਕ ਸਾਈਡ ਤੋਂ ਸਵਾਦ ਜਿਹਾ ਆਉਣ ਲੱਗਾ ਵਾ ਕੰਮ ਦਾ ਵੀ, ਹਾਂ ਵੀ ਕੀ ਕੀ ਇੰਪਲੀਮੈਂਟ ਪਏ ਆ।
ਹਾਂਜੀ।
ਇੱਕ ਸਾਡੇ ਕੋਲ ਜੀ ਮਲਚਰ ਨੇ ਮਹਿੰਦਰਾ ਕੰਪਨੀ ਦੇ।
ਹਾਂਜੀ।
ਇਹ ਅਸੀਂ ਇਕੱਠੇ ਆਏ ਹੋਏ ਨੇ ਸਾਡੇ ਕੋਲ।
ਅੱਛਾ ਜੀ।
ਇਹ ਮਲਚਰ ਅਸੀਂ ਸਿਰਫ 60,000 ਰੁਪਏ ਦਾ ਦੇ ਰਹੇ ਹਾਂ ਜੀ। ਇਹ ਮਲਚਰ 'ਚ ਇੱਕ ਖਾਸੀਅਤ ਇਹ ਵੀ ਹੈ ਜੀ, ਲੋਕ ਨਾ ਇਹਨਾਂ ਨੂੰ ਹੁਣ ਆਲੂਆਂ ਵਾਲੀ ਮਸ਼ੀਨ, ਵੇਲਾਂ ਵੱਢਣ ਵਾਸਤੇ ਵੀ ਵਰਤ ਰਹੇ ਨੇ।
ਵੇਲਾ ਵੱਢਣ ਵਾਸਤੇ, ਹਾਂਜੀ। ਅੱਛਾ ਜੀ।
ਜੇ ਉਹ ਆਲੂਆਂ ਵਾਸਤੇ ਵੀ ਚਾਹੀਦੇ ਨੇ ਤਾਂ ਜ਼ਿਮੀਂਦਾਰ ਕੰਟੈਕਟ ਕਰ ਸਕਦੇ ਨੇ। ਨਵਾਂ ਮਲਚਰ ਆ ਜੀ, ਬ੍ਰਾਂਡ ਨਿਊ, ਪੀਟੀਓ ਸ਼ਾਫਟ ਨਾਲ ਆ ਜੀ ਇਹਦੇ, ਤੇ ਸਿਰਫ 60,000 ਰੁਪਏ ਦਾ ਦੇ ਰਹੇ ਹਾਂ ਜੀ।
ਅੱਛਾ ਜੀ। ਇੰਨਾ ਕੁ ਤਾਂ ਮੇਰੇ ਹਿਸਾਬ ਨਾਲ ਪੁਰਾਣੇ ਦਾ ਮੰਗੀ ਜਾਂਦੇ ਲੋਕ।
ਮੈਂ ਕਹਿੰਦਾ ਜੀ ਇੰਨੇ ਦਾ ਕਟਰ ਵੀ ਨਹੀਂ ਆਉਂਦਾ ਜੀ।
ਹਾਂ, ਉਹੀ ਗੱਲ ਆ, ਪੁਰਾਣੇ ਦਾ ਮੰਗੀ
ਹਾਂ, ਕਟਰ ਵੀ ਅਸੀਂ 56,000 ਦਾ ਵੇਚਦੇ ਆ ਤੇ ਇਹ ਯਾਰ ਕਟਰ ਨਾਲੋਂ ਵੀ ਸਸਤਾ ਦੇ ਰਹੇ ਜੀ ਨਵਾਂ ਮਲਚਰ, ਜਦ ਕਿ ਮਲਚਰ 1,75,000, 2 ਲੱਖ, 2.25 ਲੱਖ ਦੇ ਰੇਟ ਤੱਕ ਵਿਕਦੇ ਨੇ।
ਦੇ ਰਹੇ ਨਵਾਂ ਮਲਚਰ। ਇਹਦੀ ਗਾਰੰਟੀ ਕਿੰਨੀ ਦਵੋਗੇ ਨਾਲ?
ਗਰੰਟੀ ਵੈਸੇ ਤਾਂ ਨਹੀਂ ਦੇ ਰਹੇ, ਪਰ ਹੁੰਦਾ ਕੁਛ ਨਹੀਂ ਜੀ, ਉਹ ਤਾਂ ਵੀ ਹਾਜ਼ਰ ਬੈਠੇ ਆ।
ਆਹ ਗੇਅਰ ਦੀ ਗਾਰੰਟੀ, ਹੋਰ ਤਾਂ ਗੇਅਰ, ਹਾਂ, ਹੋਰ ਕੀ ਹੈ ਇਹਦੇ ਵਿੱਚ?
ਕੱਲਾ ਗੇਅਰ ਆ ਜੀ, ਇਹਦੇ 'ਚ ਹੈ ਹੀ ਕੁਛ ਨਹੀਂ, ਐਡੀ ਵੱਡੀ ਟੈਕਨੋਲੋਜੀ ਤਾਂ ਹੈ ਨਹੀਂ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਮਲਚਰ 5.5 ਫੁੱਟੇ ਨੇ, 5 ਫੁੱਟੇ ਨੇ, ਤੁਸੀਂ ਖਰੀਦ ਸਕਦੇ ਹੋ ਵੇਲਾਂ ਵਾਸਤੇ ਵੀ, ਜਾਂ ਜਿਹਦੇ ਕੋਲ ਛੋਟਾ ਟਰੈਕਟਰ ਆ ਉਹ ਪਰਾਲੀ ਵਾਸਤੇ ਵੀ ਲਿਜਾ ਸਕਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਇੱਧਰ ਵੀ ਲੈਂਡ ਫੋਰਸ ਦੇ ਆ ਗਿਆ ਰੋਟਾਵੇਟਰ, ਹੈ ਨਾ ਜੀ?
ਹਾਂਜੀ
ਤੇ ਇਹ ਆ ਗਿਆ ਆਪਣਾ ਸਪਰੇਅ ਪੰਪ।
ਹਾਂਜੀ।
ਇਹਨੂੰ ਸਪਰੇਅ ਪੰਪ ਹੀ ਕਹਿੰਦੇ ਆ ਕਿ ਤੁਹਾਡੇ ਭਾਸ਼ਾ 'ਚ ਹੋਰ?
ਇਹ ਸਪਰੇ ਪੰਪ ਜੀ, ਸਪਰੇ ਪੰਪ ਹੀ ਆ।
ਅੱਛਾ ਜੀ।
ਇਹਦੇ 'ਚ ਸਾਡੇ ਕੋਲ ਕਈ ਮਾਡਲ ਆਉਂਦੇ ਨੇ ਜੀ।
ਹਾਂਜੀ
ਇਹ 1500 ਲੀਟਰ 'ਚ ਹੈ, 2000 ਲੀਟਰ 'ਚ ਵੀ ਆਉਂਦਾ ਜੀ, 600 ਲੀਟਰ 'ਚ ਵੀ ਆਉਂਦਾ, ਬੂਮ ਸਪਰੇਅਰ ਵੀ ਆਉਂਦਾ ਜੀ।
ਹਾਂਜੀ। ਅੱਛਾ ਜੀ।
ਤੇ ਹੁਣ ਸਾਰੇ ਮਾਡਲ ਇੱਥੇ ਨਹੀਂ ਅਵੇਲੇਬਲ ਖੜੇ ਜੀ।
ਠੀਕ ਹੈ।
ਤੇ ਤੁਹਾਨੂੰ ਜਿਹੜਾ ਵੀ ਕੋਈ ਮਾਡਲ ਚਾਹੀਦਾ, ਤੁਸੀਂ ਜਦੋਂ ਮਰਜ਼ੀ ਫੋਨ ਤੇ ਆਨਲਾਈਨ ਵੀ ਮੰਗਵਾ ਸਕਦੇ ਹੋ, ਅਸੀਂ ਤੁਹਾਨੂੰ ਪਹੁੰਚ ਵੀ ਕਰ ਦੇਵਾਂਗੇ।
ਇਹਦੇ ਨਾਲ ਕੀ ਪਾਈਪ ਪੂਪ ਕਿੰਨਾ ਦਿੰਦੇ ਹੋ ਕੀ?
ਤੇ ਇਹਦੇ ਨਾਲ ਪਾਈਪ ਹੁੰਦੀ ਆ ਜੀ 5 ਕਿੱਲਿਆਂ ਦੀ, 5 ਕਿੱਲਿਆਂ ਦੀ ਪਾਈਪ ਆ ਜੀ, ਨਾਲ ਗੰਨ ਆ ਜੀ, ਗੰਨ ਵੀ ਦੀ ਇਟਾਲੀਅਨ ਆ ਜੀ, ਸਪੈਸ਼ਲ ਆ।
ਅੱਛਾ ਜੀ। ਹਾਂਜੀ।
ਤੇ ਮੈਂ ਕਹਿੰਦਾ ਜੀ ਤਸੱਲੀ ਕਰਾਈ ਪਈ ਆ ਜੀ, ਤੇ ਪੂਰੀ ਘੈਂਟ ਬਣੀ ਹੋਈ ਆ।
ਗੰਨ ਵੀ AK47 ਵਰਗੀ ਰੱਖੀ ਬੈਠੇ ਹੋ ਜੀ। ਹਾਂ।
ਬਾਕੀ ਇਹਦੀ ਪਰਫਾਰਮੈਂਸ ਬਹੁਤ ਵਧੀਆ ਜੀ। ਜਿਹੜੇ ਵੱਡੇ ਕੰਪਨੀਆਂ ਵਾਲੇ ਨੇ, ਮਤਲਬ ਵੱਡੇ ਲਾਟੀ ਨੇ ਜਾਂ ਦਵਾਈਆਂ ਵਾਲੀਆਂ ਕੰਪਨੀਆਂ ਨੇ, ਉਹ ਚਾਰਲੀ ਦੇ ਨਾਮ ਤੋਂ ਜਾਣੂ ਨੇ ਜੀ।
ਹਾਂਜੀ। ਬਿਲਕੁਲ ਜੀ।
ਚਾਰਲੀ ਨੂੰ ਪ੍ਰੈਫਰੈਂਸ ਦਿੰਦੀਆਂ ਜੀ ਕੰਪਨੀਆਂ, ਕਿਉਂਕਿ ਇਹਨਾਂ ਦਾ ਪ੍ਰੋਡਕਟ ਹੈ ਹੀ ਟੌਪ ਤੇ ਆ ਜੀ।
ਹਾਂਜੀ। ਬਿਲਕੁਲ।
ਯੂਨੀਵਰਸਿਟੀ ਦੇ ਜਾਂ ਡਾਕਟਰ ਤੋਂ ਵੀ ਸਲਾਹ ਲੈ ਲਈਏ ਤਾਂ ਉਹ ਚਾਰਲੀ ਨੂੰ ਪ੍ਰੈਫਰੈਂਸ ਦਿੰਦੇ ਆ ਜੀ, ਵੀ ਉਹਨਾਂ ਦੇ ਪ੍ਰੋਡਕਟ ਵਧੀਆ ਨੇ, ਸਪਰੇਅ ਵਿੱਚ ਕੋਈ ਦਿੱਕਤ ਨਹੀਂ ਆਉਂਦੀ।
ਅੱਛਾ ਜੀ।
ਇਹ ਸਬਸਿਡੀ ਅਪਰੂਵਡ ਆ ਜੀ, ਵੱਡੀ ਗੱਲ।
ਅੱਛਾ ਜੀ।
ਹਾਂਜੀ, ਇਹਨਾਂ ਦੇ ਸਾਰੇ ਸਪਰੇਅ ਪੰਪ, ਜਿਹੜਾ ਬੂਮ ਸਪਰੇਅਰ ਆ ਖਾਸ ਕਰਕੇ, ਉਹ ਸਬਸਿਡੀ 'ਚ ਅਪਰੂਵਡ ਆ ਜੀ।
ਹੁਣ ਹੈ ਅਵੇਲੇਬਲ ਜਾਂ ਹੁਣ?
ਸਬਸਿਡੀ ਸਵੈਮ ਚੱਲਦੀ ਰਹਿੰਦੀ ਆ ਜੀ, ਤੁਸੀਂ ਫਾਰਮ ਭਰ ਸਕਦੇ ਹੋ ਜਾਂ ਸਾਨੂੰ ਕੰਟੈਕਟ ਕਰੋ, ਅਸੀਂ ਫਾਰਮ ਭਰ ਦਾਂਗੇ ਆਪੇ ਤੇ ਤੁਹਾਨੂੰ ਸਬਸਿਡੀ ਵੀ ਪ੍ਰੋਵਾਈਡ ਕਰਵਾਵਾਂਗੇ ਜੀ।
ਅੱਛਾ ਜੀ। ਅੱਛਾ ਜੀ।
ਇਹ ਬੂਮ ਸਪਰੇਅਰ ਜੀ ਮੈਂ ਕੋਈ ਟੈਂਡਰ ਭਰਿਆ ਸੀ, ਉਹਦੇ ਚ ਆਏ ਹੋਏ ਨੇ।
ਇਹ ਆ ਜੀ। ਅੱਛਾ ਜੀ।
ਇਹ ਬੂਮ ਸਪਰੇਅਰ ਬਿਲਕੁਲ ਬ੍ਰਾਂਡ ਨਿਊ ਆ ਜੀ।
ਹਾਂਜੀ।
ਇਹਦੇ 'ਚ ਆਪਣਾ ਜਿਹੜਾ ਪੰਪ ਲੱਗਿਆ ਹੋਇਆ ਜੀ, ਉਹ ਵੀ ਦੂਜਾ ਡਾਇਆਫਰੇਮ ਪੰਪ ਲੱਗਿਆ ਹੋਇਆ ਜੀ ਇਹਨੂੰ, ਡਾਇਆਫਰੇਮ ਪੰਪ ਲੱਗਿਆ ਹੋਇਆ ਜੀ ਇਹਨੂੰ।
ਡਾਇਫਰਾਮ। ਅੱਛਾ ਜੀ।
ਇਹ ਨਵੀਂ ਟੈਕਨੋਲੋਜੀ ਆ ਜੀ ਇਹ। ਤੇ
ਉਹਦਾ ਕੀ ਹੁੰਦਾ ਡਾਇਫਰਾਮ ਦਾ, ਕੋਈ ਹੈ ਇੱਥੇ ਪਤਾ ਲੱਗ ਜੂ ਐ ਆਪਾਂ ਨੂੰ?
ਹਾਂਜੀ, ਪਰਲੇ ਪਾਸੇ ਲੱਗਿਆ ਜੀ ਪੰਪ, ਤੁਹਾਨੂੰ ਦਿਖਾ ਵੀ ਨਿਗਾਹ ਵੀ ਮਰਾ ਦਿੰਦੇ ਆ।
ਹਾਂਜੀ। ਠੀਕ ਹੈ ਜੀ।
ਆਹ ਦੇਖੋ ਜੀ।
ਆਹ ਪੰਪ ਲੱਗਾ ਹੋਇਆ ਇਹਦੇ ਚ ਬਾਈ।
ਹਾਂਜੀ,
ਪੰਪ ਨਹੀਂ ਬੜਾ ਕੁਝ ਤਾਮਾ ਝਾਮਾ ਲਾਤਾ ਬਾਈ ਇਹਦੇ ਤਾਂ ਹੈ।
ਇਹ ਪੰਪ ਦੀ ਕੁਆਲਿਟੀ ਹੈ ਜੀ। ਇਹ ਪੰਪ ਵੱਡੀਆਂ ਕੰਪਨੀਆਂ ਇਹੀ ਪੰਪ ਲਾਉਂਦੀਆਂ ਨੇ ਜੀ।
ਅੱਛਾ ਜੀ।
ਤੇ ਇਹ ਪੰਪ ਤੁਹਾਨੂੰ ਅਸੀਂ ਸਿਰਫ 90,000 ਰੁਪਏ ਦਾ ਦੇ ਸਕਦੇ ਹਾਂ ਜੀ, 90,000 ਦਾ ਦੇ ਸਕਦੇ ਹਾਂ ਜੀ।
90,000 ਦਾ ਇਹ ਪੰਪ ਜੀ। ਹਾਂਜੀ।
ਬਾਕੀ ਮੌਕੇ ਤੇ ਵੀ ਡਿਸਕਾਊਂਟ ਕਰ ਦਾਂਗੇ ਜੋ ਹੋ ਸਕਿਆ।
ਇਹ ਕਿੰਨੇ ਲੀਟਰ ਦਾ ਜੀ?
ਇਹ 600 ਲੀਟਰ ਦਾ ਜੀ।
600 ਲੀਟਰ ਦਾ। ਪਾਣੀ ਵੀ ਬਹੁਤ ਪੈ ਜਾਂਦਾ ਫਿਰ ਤਾਂ।
ਹਾਂਜੀ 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 ਹਾਂਜੀ। ਅੱਗੇ ਆਪਣਾ ਸੋਲਰ ਦਾ ਵੀ ਨਾਲ ਕੰਮ ਜੋੜਿਆ ਹੋਇਆ ਜੀ।
ਬਾਈ ਜੀ ਕਿੱਧਰ ਇੰਪਲੀਮੈਂਟ ਤੇ ਕਿੱਧਰ ਸੋਲਰ ਵਾਲੇ ਪਾਸੇ ਜਾ ਵੜੇ।
ਆ ਪਹਿਲਾਂ ਇਹ ਤੇ ਆ ਜੀ ਪਲਾਉ ਤੇ।
ਆਜੋ ਆਜੋ ਆਜੋ, ਆਹ ਤਾਂ ਉਦੋਂ ਵੱਡੀਆਂ ਵੱਡੀਆਂ ਚੀਜ਼ਾਂ ਰੱਖੀ ਬੈਠੇ ਹੋ। ਵਾਹ,
ਇਹ ਰਿਵਰਸੀਬਲ ਪਲਾਉ ਨੇ ਜੀ।
ਅੱਛਾ ਜੀ।
ਆਪਣੇ ਕੋਲ ਸਾਧੂ ਸਿੰਘ ਦੇ ਰਿਵਰਸੀਬਲ ਪਲਾਉ ਹੁੰਦੇ ਨੇ।
ਹਾਂਜੀ।
ਇਹ ਪਲਾਉ ਬਹੁਤ ਰੇਟ ਵਾਜਬ ਇਹਨਾਂ ਜੀ, ਬਹੁਤ ਘੱਟ ਰੇਟ ਆ। ਜਿਵੇਂ ਕੰਪਨੀਆਂ ਕਈਆਂ ਦਾ ਜੀ 3, 3.25 ਲੱਖ ਰੇਟ ਆ ਜੀ, ਇਹ ਸਿਰਫ ਅਸੀਂ 1,85,000 ਕੰਪਨੀ ਰੇਟ ਆ ਜੀ, ਅਸੀਂ 1,75,000 ਦਾ ਦੇ ਰਹੇ ਹਾਂ ਜੀ।
ਹਾਂਜੀ। ਅੱਛਾ ਜੀ, 175 ਦਾ।
ਹਾਂਜੀ ਹਾਂਜੀ, 1,75 ਦਾ ਦੇ ਰਹੇ ਹਾਂ। ਬਾਕੀ ਕਸਟਮਰ ਨੂੰ।
ਬਈ ਇੱਕ ਚੀਜ਼ ਮੈਂ ਇੱਥੇ ਇਹ ਪੁੱਛਣਾ ਚਾਹਣਾ ਵਾਂ ਵੀ ਕੰਪਨੀਆਂ ਤਾਂ ਤੁਹਾਡੇ ਕੋਲੇ ਹੋਰ ਵੀ ਬਹੁਤ ਆ, ਇਹਦਾ ਲਿਆਉਣ ਦਾ ਖਾਸੀਅਤ ਕੀ ਸੀ, ਇਹਦੀ ਖਾਸੀਅਤ ਕੀ ਹੈ ਇਸ ਪਲਾਉ ਦੀ?
ਖਾਸੀਅਤ ਜੀ ਇਹਨਾਂ ਦਾ ਜਿਹੜਾ ਬਣਤਰ ਆ ਜੀ, ਇਹ ਸਪੈਸ਼ਲ ਆ ਜੀ। ਇਹ ਜਿਹੜੀ ਪੱਖੇ ਦੀ ਇਹਦੀ ਬਣਤਰ ਆ ਨਾ ਜੀ, ਇਹ ਸਪੈਸ਼ਲ ਆ, ਪਰਾਲੀ ਨੂੰ ਬਿਲਕੁਲ ਥੱਲੇ ਦੱਬ ਦਿੰਦਾ ਜੀ ਇਹ।
ਅੱਛਾ ਜੀ। ਹਾਂਜੀ। ਠੀਕ ਹੈ।
ਸਾਡੇ ਏਰੀਆ 'ਚ ਧਾਨ ਕਾਫੀ ਤਕੜੇ ਹੁੰਦੇ ਆ ਕਿਉਂਕਿ ਸਾਡੀ ਬੇਟ ਦੀ ਜ਼ਮੀਨ ਆ, ਤੇ ਲੋਕ ਵੀ ਆਪਣੇ ਮੂੰਹੋਂ ਮੰਗਦੇ ਨੇ।
ਅੱਛਾ ਜੀ।
ਅਸੀਂ ਹਰ ਸਾਲ 30-40 ਪੀਸ ਵੇਚ ਦਿੰਦੇ ਆ ਜੀ।
ਅੱਛਾ ਜੀ।
ਹਾਂਜੀ, ਰਿਵਰਸੀਬਲ ਪਲਾਉ ਦੀ ਸਾਡੀ ਡਿਮਾਂਡ ਚੰਗੀ ਰਹਿੰਦੀ ਆ। ਇਕੱਲੇ ਸਾਧੂ ਸਿੰਘ ਦੇ ਇੰਨੇ ਵੇਚ ਦਿੰਦੇ ਆ ਜੀ।
ਠੀਕ। ਅੱਛਾ ਜੀ, ਇਕੱਲੇ ਇਹਨਾਂ ਦੇ।
ਹਾਂਜੀ ਹਾਂਜੀ, ਬਾਕੀ ਲੈਂਡ ਫੋਰਸ ਦੇ ਵੀ ਆਉਂਦੇ ਨੇ ਸਾਡੇ ਕੋਲ।
ਠੀਕ ਆ।
ਤੇ ਇਹਦੇ 'ਚ ਬਹੁਤ ਪੱਖੇ ਦੀ ਬਣਤਰ ਵਧੀਆ ਵਾ, ਕੋਈ ਕਮੀ ਹੈ ਨਹੀਂ ਗੀ ਜੀ। ਕੰਪਨੀ ਸਰਵਿਸ ਬਹੁਤ ਵਧੀਆ ਦਿੰਦੀ ਆ।
ਅੱਛਾ ਜੀ।
ਹਾਂਜੀ, ਜੇ ਕਿਸੇ ਦੀ ਪ੍ਰੋਬਲਮ ਆਉਂਦੀ ਹੈ ਤਾਂ ਕੰਪਨੀ ਹਾਜ਼ਰ ਹੁੰਦੀ ਆ ਜੀ, ਇਹੋ ਜਿਹੀ ਗੱਲ ਨਹੀਂ।
ਠੀਕ ਹੈ।
ਤੇ ਬਹੁਤ ਕਾਮਯਾਬ ਨੇ, ਰੇਟ ਵਾਜਬ ਆ ਜੀ।
ਹਾਂਜੀ।
ਸਬਸਿਡੀ ਤੇ 92,000 ਰੁਪਇਆ ਜੀ।
ਅੱਛਾ ਜੀ।
92,000 ਕੱਲ੍ਹ ਵੀ ਅਗਲੇ ਨੂੰ 80-85 ਹਜ਼ਾਰ ਦਾ ਪੁਰਾਣਾ ਹੀ ਰਹਿ ਜਾਂਦਾ, ਨਵਾਂ ਰਹਿ ਜਾਂਦਾ ਜੀ।
ਨਵਾਂ ਰਹਿ ਜਾਂਦਾ ਉਹ, ਬਿਲਕੁਲ ਜਾਇਜ਼ ਰੇਟ 'ਚ ਹੀ ਆ।
ਹਾਂਜੀ, ਬਿਲਕੁਲ ਜਾਇਜ਼ ਰੇਟ ਆ ਜੀ ਇਹਦਾ।
ਇਹ ਆਪਣਾ ਆਪਦਾ ਬਣਵਾਇਆ ਜਾਂ ਕਿਵੇਂ ਆ ਜੀ?
ਸਾਧੂ ਸਿੰਘ ਦਾ ਹੀ ਹੈ ਜੀ ਇਹ ਵੀ।
ਅੱਛਾ, ਇਹ ਵੀ ਸਾਧੂ ਸਿੰਘ ਦਾ ਇੱਧਰ ਆ ਗਿਆ।
ਇਹ ਸਾਧੂ ਸਿੰਘ ਦਾ ਘੁੰਮਣ ਵਾਲਾ ਕਰਾਹ ਜੀ।
ਹਾਂਜੀ।
ਤੁਸੀਂ ਜਿਵੇਂ ਮੱਕੀ ਜਿਹੀ ਜਾਂ ਮੰਡੀ ਵਾਸਤੇ ਕਿਸੇ ਵੀ ਜ਼ਿਮੀਂਦਾਰ ਨੂੰ ਚਾਹੀਦਾ ਜਾਂ ਕੋਈ ਮਿੱਟੀ ਸਾਈਡ ਤੇ ਲਾਉਣੀ ਆ, ਤੇ ਘੁੰਮਣ ਵਾਲਾ ਕਰਾਹ ਵੀ ਅਵੇਲੇਬਲ ਆ ਜੀ, ਇਹ ਵੀ ਤੁਸੀਂ ਖਰੀਦ ਸਕਦੇ ਹੋ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਤੇ ਹੁਣ ਤੁਹਾਨੂੰ ਨਿਗਾਹ ਮਰਾਉਂਦੇ ਆ ਜੀ ਸਪਰੇਅ ਆਪਣੀ ਟਰਾਲੀ ਤੇ ਜੀ, ਸੋਲਰ ਵਾਲੀ ਤੇ।
ਸੋਲਰ ਵਾਲਿਆ।
ਇਹ ਵੀ ਸਾਡੀ ਸਪੈਸ਼ਲ ਆਈਟਮ ਆ ਜੀ, ਅਸੀਂ ਆਪ ਬਣਾਉਂਦੇ ਆ ਜੀ, ਟਰਾਲੀ ਆਪ ਬਣਾਉਂਦੇ ਆ ਜੀ।
ਅੱਛਾ, ਇਹ ਟਰਾਲੀ ਬਣਾਈ ਆ ਪੂਰੀ। ਅੱਛਾ ਜੀ।
ਇਹਦੇ ਵਿੱਚ ਇਹ ਆ ਜੀ, ਇਹਦੇ 'ਚ ਆਪਣਾ ਟਰਾਲੀ ਦਾ ਡਿਜ਼ਾਈਨ ਸਾਡਾ ਵਾ।
ਹਾਂਜੀ।
ਇਹ ਅਸੀਂ ਪ੍ਰੋਪਰ ਪੂਰਾ ਸੈੱਟ ਲਾ ਕੇ ਆਉਂਦੇ ਆ ਜ਼ਿਮੀਂਦਾਰ ਦੇ, 5 HP ਦਾ ਮੋਨੋ ਬਲਾਕ ਦਾ ਜਾਂ 3 HP ਦਾ ਜਾਂ 7.5 HP ਤੱਕ ਲਾਉਂਦੇ ਆ ਟਰਾਲੀ ਵਾਲੀਆਂ।
ਅੱਛਾ ਜੀ। ਹਾਂਜੀ। ਠੀਕ ਹੈ। ਅੱਛਾ ਜੀ।
ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਸਮਰਸੀਬਲ ਚਲਾ ਸਕਦੇ ਹੋ, ਮੋਨੋ ਬਲਾਕ ਚਲਾ ਸਕਦੇ ਹੋ।
ਹਾਂਜੀ।
ਤੇ ਇਹ ਟਰਾਲੀ ਦੇ ਸਮੇਤ ਕੰਪਲੀਟ ਸੈੱਟ ਦਿੰਦੇ ਆ, ਮੋਨੋ ਬਲਾਕ ਮੋਟਰ ਜਾਂ ਸਮਰਸੀਬਲ ਮੋਟਰ ਤੇ ਨਾਲ ਡਰਾਈਵ, ਨਾਲ ਸਾਰਾ ਕੁਝ।
ਠੀਕ ਹੈ ਜੀ।
ਸਾਡੀ ਬੰਦੇ ਜਾਂਦੇ ਆ, ਲੇਬਰ ਸਾਰੀ ਜਾ ਕੇ ਫਿੱਟ ਕਰਕੇ ਆਉਂਦੀ ਆ ਜੀ।
ਤੇ ਸਬਸਿਡੀ ਵੀ ਹੈਗੀ ਆ?
ਸਬਸਿਡੀ ਇਹ ਤੇ ਇਸ ਟਾਈਮ ਨਹੀਂ ਚੱਲ ਪਈ, ਸਾਡਾ ਰੇਟ ਸਬਸਿਡੀ ਕੱਟ ਕੇ ਦੇ ਰਹੇ ਹਾਂ ਜੀ ਅਸੀਂ।
ਅੱਛਾ ਜੀ।
ਜਿਹੜੀ ਸਰਕਾਰ ਵੱਲੋਂ ਰੇਟ ਨੇ ਸਬਸਿਡੀ ਦੇ ਨਾਮ ਤੇ, ਉਹਦੇ 'ਚ ਰੇਟ ਜ਼ਿਆਦਾ ਰੱਖੇ ਹੋਏ ਨੇ ਜੀ।
ਹਾਂਜੀ।
ਉਹ ਸਰਕਾਰੀ ਪਤਾ ਨਹੀਂ ਕਿਹੜੀ ਕੰਪਨੀ ਤੋਂ ਲਵਾਉਣੇ ਆ ਉਹਨਾਂ ਨੇ, ਕੋਈ ਪਤਾ ਨਹੀਂ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਵਿੱਚ ਅਸੀਂ ਲੂਬੀ ਕੰਪਨੀ ਜਾਂ ਓਸਵਾਲ ਜਾਂ UTL ਦੀ ਪੈਨਲ ਵਰਤਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ
ਇਹ ਆ ਫਾਰਮ ਲਾਈਨ, ਇਹ ਕੰਬਾਈਨ ਦਾ ਖੜਾ ਕਟਰ ਹੈ ਨਾ ਜੀ?
ਹਾਂਜੀ, ਇਹ ਕੰਬਾਈਨਾਂ ਅਸੀਂ ਸੇਲ ਕਰਦੇ ਹਾਂ ਜੀ। ਇਹ ਮੱਕੀ ਵਾਲਾ ਕਟਰ ਹੈ।
ਅੱਛਾ, ਇਸ ਕੰਪਨੀ ਦੀਆਂ ਕੰਬਾਈਨਾਂ ਹੁੰਦੀਆਂ ਆਪਣੇ ਕੋਲੇ?
ਹਾਂਜੀ, ਫਾਰਮ ਲਾਈਨ ਦੀ ਕੰਬਾਈਨਾਂ ਆਉਂਦੀਆਂ ਨੇ ਜੀ।
ਠੀਕ ਹੈ ਜੀ।
ਤੇ ਫਾਰਮ ਲਾਈਨ ਦੀ ਕੰਬਾਈਨ ਬਹੁਤ ਟੌਪ ਤੇ ਚੱਲ ਰਹੀ ਆ ਹੁਣ। ਅਸੀਂ ਹੁਣੇ ਹੀ ਸੇਲ ਕੀਤੀਆਂ ਨੇ, ਦੋ ਤਾਂ ਪਿਛਲੇ ਹਫਤੇ ਦਿੱਤੀਆਂ ਨੇ।
ਅੱਛਾ ਜੀ।
ਤੇ ਕੰਬਾਈਨ ਦੀ ਪਰਫਾਰਮੈਂਸ ਬਹੁਤ ਵਧੀਆ ਵਾ। ਤੇ ਇਹ ਕਟਰ ਵੀ ਸਪੈਸ਼ਲ ਆ ਜੀ ਇਹਨਾਂ ਦਾ। ਮੈਨੂੰ ਕਸਟਮਰਾਂ ਨੇ ਖੁਦ ਕਿਹਾ ਵੀ ਜਿੰਨਾ ਅਸੀਂ ਧੱਕਾ ਕੀਤਾ, ਮਾੜਾ ਕਟਰ ਹੁੰਦਾ ਤਾਂ ਸ਼ਾਇਦ ਪਾੜ ਜਾਂਦਾ, ਤੇ ਇਹਦੀ ਕੁਆਲਿਟੀ ਬਹੁਤ ਟੌਪ ਤੇ ਆ ਜੀ।
ਹਾਂ, ਪਾਟ ਜਾਂਦਾ। ਠੀਕ ਹੈ ਜੀ, ਠੀਕ ਹੈ।
ਤੇ ਇਸ ਤੋਂ ਮਗਰ ਤਾਂ ਜਿਹੜੇ ਆਪਣੇ ਕੁਛ ਮੇਰੇ ਹਿਸਾਬ ਨਾਲ ਪੁਰਾਣੇ ਇੰਪਲੀਮੈਂਟ ਹੀ ਪਏ ਆ ਜੀ।
ਨਹੀਂ, ਹੈਰੋ ਵਗੈਰਾ ਨਵੀਆਂ ਨੇ ਜੀ।
ਅੱਛਾ, ਹੈਰੋ ਨਵੀਆਂ ਵਾ। ਬਾਈ ਜੀ, ਆਹ ਇੱਕ ਖਾਸ ਆਈਟਮ ਹੀ ਰੱਖੀ ਬੈਠੇ ਹੋ ਇਹਦਾ ਮੇਰੇ।
ਇਹ ਜੀ ਇਹ ਬਾਹਰਲੀ ਟੈਕਨੀਕ ਹੀ ਇੱਕ ਤਰ੍ਹਾਂ ਦੀ।
ਅੱਛਾ ਜੀ।
ਇਹ ਤੁਸੀਂ ਕੋਈ ਵੀ ਸਬਜ਼ੀਆਂ ਲਾਉਂਦੇ ਨੇ ਜਿਹੜੇ ਮੇਰੇ ਵੀਰ ਸਬਜ਼ੀਆਂ ਲਾਉਣ, ਜਿਹੜੇ ਗੋਭੀ, ਬਤਾਊਂ, ਬੈਂਗਣ, ਜਿਹੜੀਆਂ ਪਨੀਰੀ ਵਾਲੀਆਂ ਸਬਜ਼ੀਆਂ ਲਾਉਂਦੇ ਨੇ, ਇਹ ਉਹਨਾਂ ਵਾਸਤੇ ਨੇ।
ਹਾਂਜੀ ਹਾਂ ਹਾਂਜੀ
ਨਾਲ ਇਹਨਾਂ ਦੇ ਰੈਕ ਨੇ।
ਹਾਂਜੀ।
ਇਹ ਟਰੈਕਟਰ ਪਿੱਛੇ ਚੱਲਦੀ ਹੈ ਜੀ। ਇਹ ਮੈਸ਼ੋ ਕੰਪਨੀ ਦੀਆਂ ਨੇ ਜੀ।
ਅੱਛਾ ਜੀ, ਇੱਧਰ। ਠੀਕ ਹੈ।
ਤੇ ਇਹ ਤੁਸੀਂ ਬ੍ਰਾਂਡ ਨਿਊ ਨੇ ਬਿਲਕੁਲ ਮਸ਼ੀਨਾਂ।
ਹਾਂਜੀ
ਨਵੀਂ ਦੀ ਕੀਮਤ ਤਾਂ 2-2.5 ਲੱਖ ਰੁਪਈਆ ਵਾ ਇਹਦੀ, ਤੇ ਅਸੀਂ ਬਹੁਤ ਘੱਟ ਰੇਟਾਂ ਤੇ ਦੇ ਰਹੇ ਜੀ, ਤੁਸੀਂ ਸੋਚ ਵੀ ਨਹੀਂ ਸਕਦੇ।
ਹਾਂਜੀ। ਅੱਛਾ ਜੀ,
ਹਾਂਜੀ, ਅਸੀਂ ਇਹ 70-70 ਹਜ਼ਾਰ ਰੁਪਏ ਦੀ ਦੇ ਰਹੇ ਹਾਂ ਜੀ ਮਸ਼ੀਨ।
ਆਹ ਮਸ਼ੀਨ ਇਹ ਸਬਜ਼ੀਆਂ ਵਾਲਿਆਂ ਵਾਸਤੇ ਖਾਸ ਕਰਕੇ ਵਧੀਆ।
ਹਾਂਜੀ, ਇਹ ਸਬਜ਼ੀ ਵਾਲਿਆਂ ਵਾਸਤੇ ਸਪੈਸ਼ਲ ਆਈਟਮ ਆ ਜੀ। ਇਹ ਨਾਲ ਦੀ ਨਾਲ ਡ੍ਰਿਪ ਕਰਦੀ ਹੈ ਜੀ।
ਅੱਛਾ ਜੀ।
ਬੂਟਾ ਲਾ ਕੇ ਉਹ ਤੋਂ ਬਾਅਦ ਡ੍ਰਿਪ ਕਰਦੀ ਹੈ ਜੀ। ਆਪਾਂ ਸੀਟ ਤੇ ਬੈਠ ਕੇ ਬੂਟੇ ਪਾਈ ਜਾਣੇ ਜੀ ਇਹਦੇ 'ਚ। ਨਾਲ ਇਹਦੇ ਰੈਕ ਨੇ।
ਅੱਛਾ, ਡ੍ਰਿਪ ਆਪਦੀ ਆਪ ਹੀ ਹੋਈ ਜਾਣਾ।
ਬੂਟਾ ਪਾ ਕੇ ਇਹਨੇ ਬੂਟਾ ਲਾ ਕੇ ਜੀ ਪਾਣੀ ਆਪੇ ਪਾ ਦੇਣਾ ਜੀ।
ਓਕੇ, ਉਹ ਮਗਰਲੇ ਤੇ ਆਪਾਂ ਖੁੱਲੇ ਜੇ ਚੱਲ ਗਏ ਹਨਾ, ਉੱਥੇ ਜਾ ਕੇ ਸਮਝਾਉਣੇ ਚੰਗੀ ਤਰ੍ਹਾਂ।
ਹਾਂਜੀ, ਜਿਹਦਾ ਹਾਂਜੀ,
ਆ ਇਹ ਹੈਗੀਆਂ ਡਬਲ ਵਾਲੀ ਤੇ ਸਿੰਗਲ ਵਾਲੀ ਤਾਂ ਉਸ ਤੋਂ ਸਸਤੀ ਹੋਊਗੀ।
ਸਿੰਗਲ ਵਾਲੀ, ਹਾਂਜੀ, ਉਹ ਸਿੰਗਲ ਵਾਲੀ ਉਹ 50,000 ਦੀ ਦੇ ਰਹੇ ਹਾਂ ਜੀ ਅਸੀਂ।
ਅੱਛਾ ਜੀ, ਇਹ 50,000 ਦੀ ਦੇ ਰਹੇ ਆ।
ਹਾਂਜੀ, ਨਵੀਆਂ ਮਸ਼ੀਨਾਂ ਜੀ, ਬ੍ਰਾਂਡ ਨਿਊ, ਚੱਲੀਆਂ ਨਹੀਂ ਹੋਈਆਂ ਜੀ ਇਹ।
ਅੱਛਾ ਜੀ,
ਤੁਸੀਂ ਦੇਖ ਸਕਦੇ ਹੋ ਟਾਇਰ ਵੀ ਹਜੇ ਟਾਇਰਾਂ ਦੇ ਰਬੜਾਂ ਵੀ ਨਹੀਂ ਉਤਰੀਆਂ ਹੋਈਆਂ।
ਤਾਂ ਮਾਲ ਪਤਾ ਨਹੀਂ ਬਾਈ ਇਹੋ ਜਿਹਾ ਕਿੱਥੋਂ ਲੱਭ ਲੱਭ ਕੇ ਲਿਆਉਣੇ ਆ ਤੁਸੀਂ।
ਤੇ ਇਹ ਬਸ ਪੁੱਠਾ ਹੀ ਪੰਗੇ ਲੈਣ ਦੀ ਥੋੜ੍ਹੀ ਆਦਤ ਬਣੀ ਹੋਈ ਹੈ ਜੀ।
ਨਹੀਂ ਨਹੀਂ ਨਹੀਂ, ਇਹ ਚੀਜ਼ ਨੂੰ ਵੇਖ ਕੇ ਬੰਦੇ।
ਅਸੀਂ ਲੋਕਾਂ ਨੂੰ ਸਸਤੀ ਚੀਜ਼ ਪ੍ਰੋਵਾਈਡ ਕਰਵਾਉਣ ਦੀ ਕੋਸ਼ਿਸ਼ ਕਰੀਦੀ ਆ। ਇਹ ਮਸ਼ੀਨਾਂ ਵੀ ਮੇਰੇ ਵੀਰ ਲਿਜਾ ਸਕਦੇ ਨੇ। ਇਹ ਮਸ਼ੀਨਾਂ ਬਹੁਤ ਹੀ ਘੱਟ ਰੇਟ ਤੇ, ਵਾਜਬ ਰੇਟ ਤੇ ਮਿਲ ਰਹੀਆਂ ਨੇ।
ਹਾਂਜੀ ਹਾਂਜੀ।
ਤੇ ਸਾਡੇ ਕੋਲ ਇੱਕ ਪਾਵਰ ਹੈਰੋ ਆ ਜੀ, ਮੈਸ਼ੀਓ ਕੰਪਨੀ ਦਾ ਜੀ, ਮਹਿੰਦਰਾ ਦਾ।
ਅੱਛਾ ਜੀ। ਹਾਂਜੀ।
ਇਹ ਵੀ 2-3 ਪੀਸ ਪਏ ਨੇ ਜੀ। ਇਹ ਵੀ ਬਿਲਕੁਲ ਬ੍ਰਾਂਡ ਨਿਊ ਨੇ ਜੀ।
ਅੱਛਾ ਜੀ।
ਤੇ ਇਹ ਨਵਾਂ, ਇਹਦਾ ਕੀਮਤ 2.5 ਲੱਖ ਰੁਪਈਆ ਜੀ। ਇਹ ਅਸੀਂ ਇਹ ਵੀ 60,000 ਰੁਪਏ ਦਾ ਦੇ ਰਹੇ ਹਾਂ ਜੀ।
ਆ ਹੈਰੋ ਨੂੰ ਜਾਂ ਤਾਂ ਨਾ ਬਾਹਰਲੇ ਚਲਾਉਂਦੇ ਹੁੰਦੇ ਆ, ਜਾਂ ਨਾ ਬਾਹਰਲੀਆਂ ਸਟੇਟਾਂ 'ਚ ਕਿਤੇ ਕਿਤੇ ਚੱਲਦਾ ਹੁੰਦਾ, ਤੇ ਆਪਣੇ ਵਾਲੇ ਵੀਡੀਓ ਬੜੀਆਂ ਸ਼ੇਅਰ ਕਰਦੇ ਹੁੰਦੇ ਆ ਇਸ ਚੀਜ਼ ਦੀਆਂ ਵੀ ਇਹ ਕੀ ਚੱਲੀ ਜਾਂਦਾ ਵਾ। ਤੇ ਇਹਦੇ ਬਾਰੇ ਬਾਈ ਥੋੜਾ ਜਿਹਾ ਹੋਰ ਡਿਟੇਲ 'ਚ ਦੱਸ ਦਿਓ।
ਇਹ ਸਿੰਗਲ ਸੀਟ ਵਾਲੀ ਜੀ, ਉਹ ਡਬਲ ਸੀਟ ਹੈ, ਉਹ 'ਚ ਡਬਲ ਚੱਲਦੇ ਨੇ ਜੀ ਰੈਕ।
ਹਾਂਜੀ ਹਾਂਜੀ।
ਤੇ ਇਹਦੇ ਵਿੱਚ ਉਹਦੇ ਦੋ ਬੰਦੇ ਬੈਠ ਕੇ ਬੂਟੇ ਲਗਾਉਂਦੇ ਨੇ।
ਇਹ 'ਚ ਬੂਟਾ ਪੈਣਾ ਕਿ?
ਹਾਂਜੀ, ਇਹਦੇ 'ਚ ਬੂਟਾ ਪਾਈ ਜਾਣਾ ਜੀ।
ਅੱਛਾ ਜੀ,
ਬੂਟੇ ਨੇ ਆਪਣੀ ਲਾਈਨ ਦੇ ਵਿੱਚ ਆਪੇ ਅੱਗੇ ਚਲਾ ਜਾਣਾ ਜੀ।
ਤੇ ਉੱਥੇ ਪਾਣੀ ਪੈ ਜਾਣਾ।
ਉੱਥੇ ਜਾ ਕੇ ਨਾਲ ਹੁੰਦੇ ਆ ਡਰਿਪ ਡਰਮ ਲੱਗਾ ਜੀ, ਉਹ ਟੂਟੀ ਲੱਗੀ ਆ ਜੀ ਅੱਗੇ ਦੇਖੋ ਗੇਟ ਵੱਲ।
ਹਾਂਜੀ।
ਆਟੋਮੈਟਿਕਲੀ ਸਾਰਾ ਸਿਸਟਮ ਚਲਾਣਾ ਜੀ ਇਹਦਾ।
ਅੱਛਾ,
ਹਾਂਜੀ, ਅੱਗੇ ਜਾ ਕੇ ਪਾਣੀ ਪੈ ਜਾਣਾ ਜੀ।
ਵਾਹ ਵਾਹ ਜੀ ਵਾਹ।
ਇਹ ਨਵੀਂ ਟੈਕਨੀਕ ਆ ਜੀ। ਸਾਡੇ ਖੁਦ ਅਸੀਂ ਸਬਜ਼ੀਆਂ ਲਾਉਂਦੇ ਸੀ ਪਹਿਲਾਂ, ਤੇ ਸਾਡੇ ਖੇਤ ਵਿੱਚ ਯੂਨੀਵਰਸਿਟੀ ਵਾਲੇ KVK department ਵਾਲੇ ਆਏ ਸੀ, ਉਹ ਗੋਭੀ ਲਾ ਕੇ ਗਏ ਸੀ ਇਹਦੇ ਨਾਲ।
ਅੱਛਾ ਜੀ। ਅੱਛਾ ਜੀ, ਅੱਛਾ।
ਹਾਂਜੀ, ਬਹੁਤ ਕਾਮਯਾਬ ਚੀਜ਼ ਆ ਜੀ।
ਹਾਂਜੀ ਬਾਈ ਜੀ, ਆਹ ਫਿਰ ਖਾਦ ਖਿਲਾਰਨ ਵਾਲਾ ਆ ਗਿਆ।
ਇਹ ਖਾਦ ਖਿਲਾਰਨ ਵਾਲਾ ਜੀ ਆਪਣੇ ਕੋਲ ਲੈਂਡ ਫੋਰਸ ਦਾ ਵੀ ਅਵੇਲੇਬਲ ਆ ਜੀ, ਤੇ ਚੋਰਸ ਮਾਡਲ ਵੀ ਹੈ ਤੇ ਗੋਲ ਵੀ ਹੈ ਜੀ।
ਹਾਂ ਹਾਂਜੀ। ਠੀਕ ਹੈ ਜੀ।
ਇਹ ਸਕੁਅਰ 'ਚ ਵੀ ਆਉਂਦਾ। ਇਹ ਜਦੋਂ ਕਿਸੇ ਭਾਈ ਨੇ, ਵੀਰ ਨੇ, ਕਿਸਾਨ ਵੀਰ ਜੀ ਨੇ ਸਪਰੇਅ ਪੰਪ ਲੈਣੇ ਆ, ਤੇ ਅਸੀਂ ਸਪਰੇਅ ਪੰਪਾਂ ਨੂੰ ਟਾਇਰ ਵੀ ਲਾਉਂਦੇ ਜੀ ਟਰੈਕਟਰਾਂ ਨੂੰ।
ਹਾਂਜੀ ਹਾਂਜੀ। ਅੱਛਾ ਜੀ, ਵੱਡੇ ਟਾਇਰ।
ਸਪਰੇਅ ਪੰਪ ਵੱਡੇ ਟਾਇਰ ਵੀ ਲਾਉਂਦੇ ਆ ਜੀ।
ਠੀਕ ਆ।
ਖਾਦ ਖਿਲਾਰਨ ਵਾਲਾ ਵੀ ਆਪਣੇ ਕੋਲ ਹੈਗਾ ਜੀ, ਤੇ ਆਪਣੇ ਕੋਲ ਸਪਰੇਅ ਪੰਪ ਵੀ ਮੌਜੂਦ ਨੇ ਬੂਮ ਵਾਲੇ, ਤੇ ਉਹਦੇ 'ਚ ਵੀ ਸਾਡਾ ਰੇਟ ਬਹੁਤ ਘੱਟ ਰੱਖਿਆ ਹੋਇਆ ਜੀ।
ਹਾਂਜੀ। ਅੱਛਾ ਜੀ।
ਟਾਇਰ ਅਸੀਂ ਸਿਰਫ 85,000 ਦੇ ਲਾਉਂਦੇ ਹਾਂ ਜੀ, 6 ਮਹੀਨੇ ਦੀ ਗਾਰੰਟੀ ਦਿੰਦੇ ਆ, ਜਦ ਕਿ ਕੋਈ ਕੰਪਨੀ ਗਾਰੰਟੀ ਨਹੀਂ ਦਿੰਦੀ। ਸਪੇਸਰਾਂ ਦਾ ਖਰਚਾ ਅਲੱਗ ਆ ਜੀ। ਟਾਇਰਾਂ ਦੀ ਕੀਮਤ ਸਿਰਫ 85,000 ਆ ਜੀ।
ਮੇਰੀ ਗੱਲ ਸੁਣ ਲਓ, ਅੱਜ ਵਾਲੀ ਵੀਡੀਓ ਦੇ ਵਿੱਚ ਕਿਸਾਨ ਤਾਂ ਖੁਸ਼ ਹੋਣਗੇ, ਜਿਹੜੇ ਮਕੈਨਿਕ ਉਹ ਮੇਰੇ ਨਾਲ ਬਹੁਤ ਗੁੱਸੇ ਹੋਣਗੇ ਵੀ ਇਹ ਕਿਹੜੇ ਬੰਦੇ ਕੋਲੇ ਲੈ ਗਿਆ, ਵੀ ਸਾਡਾ ਸਾਰਿਆਂ ਦਾ ਹੀ ਕੰਮ ਇੱਕੋ ਬੰਦਾ ਸੰਭਾਲੀ ਬੈਠਾ।
ਨਹੀਂ ਮਤਲਬ ਤੇ ਮਤਲਬ ਟਾਇਰ, ਕਿਉਂਕਿ ਜ਼ਿਮੀਂਦਾਰਾਂ ਦੀ ਅਸੀਂ ਨਾਮ ਹੀ ਇਹੋ ਜਿਹਾ ਰੱਖਿਆ ਹੋਇਆ ਜੀ, ਕਿਸਾਨਾਂ ਦੀ ਐਮਾਜ਼ੋਨ, ਫਿਰ ਨਾਮ ਤਾਂ ਸਾਰੀ ਚੀਜ਼ਾਂ ਤਾਂ ਰੱਖਣੀਆਂ ਪੈਣੀਆਂ ਸਾਨੂੰ।
ਰੱਖਣੀਆਂ ਪੈਣੀਆਂ, ਬਿਲਕੁਲ ਜੀ ਬਿਲਕੁਲ।
ਤੇ ਹਰ ਚੀਜ਼ ਅਵੇਲੇਬਲ ਆ।
ਹਾਂ
ਤੁਸੀਂ ਕਲਟੀਵੇਟਰ ਸਪਰਿੰਗਾਂ ਵਾਲੇ, ਜੰਦੇ, ਹਰ ਤਰ੍ਹਾਂ ਦੇ, ਲੈਂਡ ਫੋਰਸ ਦਾ ਜੰਦਾ ਆਉਂਦਾ ਜੀ ਵੱਟਾਂ ਵਾਲਾ, ਬਹੁਤ ਕਾਮਯਾਬ ਆ ਜੀ।
ਹਾਂਜੀ, ਪੰਜਾਬ ਦੇ ਯਾਨੀ ਕਿ ਜਿਹੜੇ ਮਰਜ਼ੀ ਕੋਨੇ ਵਾਲੀ ਮਿੱਟੀ ਹੋਵੇ, ਕਿਹੜੇ ਮਰਜ਼ੀ ਕੋਨੇ ਦਾ ਬੰਦਾ ਹੋਵੇ, ਮਾਝਾ, ਮਾਲਵਾ, ਦੁਆਬਾ, ਸਾਰਿਆਂ ਦਾ ਇੰਪਲੀਮੈਂਟ ਹੈਗੇ ਆ ਸਾਰਿਆਂ ਦੇ।
ਸਾਰਿਆਂ ਲਈ ਅਵੇਲੇਬਲ ਜੀ, ਸਾਰੇ ਇੰਪਲੀਮੈਂਟ ਹੈਗੇ ਜੀ, ਹਰ ਤਰ੍ਹਾਂ ਦੇ ਲਿਜਾ ਸਕਦੇ ਆ ਜੀ।
ਹਾਂ ਠੀਕ ਹੈ।
ਤੇ ਇੱਕ ਇਹ ਜਸਵੰਤ ਦੇ ਨੇ ਰੂਟਾਵੇਟਰ ਜੀ, ਇਹਨਾਂ ਦਾ ਰੇਟ ਤੇ ਅਸੀਂ ਸਕੀਮ ਦੇ ਰਹੇ ਹਾਂ ਜੀ, ਇੱਕ ਬਹੁਤ ਘੱਟ ਰੇਟ ਰਹੇ ਨੇ ਇਹਨਾਂ ਦੇ।
ਅੱਛਾ ਜੀ, ਇਹ ਕਿੰਨੇ ਫੁੱਟ, ਜਿਵੇਂ 8 ਫੁੱਟਾ ਕਿੰਨੇ ਦਾ ਜੀ?
8 ਫੁੱਟਾ ਸਿਰਫ 1,20,000 ਦਾ ਦੇ ਰਹੇ ਹਾਂ ਜੀ, ਡਬਲ ਡਿਸਕ ਨਾਲ।
ਅੱਛਾ ਜੀ,
ਹਾਂਜੀ, ਤੇ 7 ਫੁੱਟਾ 1,15,000 ਰੁਪਏ ਨਾਲ।
ਠੀਕ ਹੈ,
ਤੇ ਬਾਕੀ ਅੱਗੇ ਆਰਡਰ ਦੇ ਹਿਸਾਬ ਨਾਲ ਜੀ ਜਿਹੜਾ ਲੈਣਾ, ਇਹਨਾਂ ਦੇ ਰੇਟ ਘੱਟ ਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਆਹ ਜਨਰੇਟਰ ਵੀ ਮੈਨੂੰ ਲੱਗਦਾ ਆਪਣੇ ਹੀ ਬਣਦੇ ਲੱਗਦੇ।
ਹਾਂਜੀ, ਜਨਰੇਟਰ ਉੱਧਰ ਹੈਗੇ ਨੇ ਜੀ, ਤੁਹਾਨੂੰ ਉਹਨਾਂ ਬਾਰੇ ਵੀ ਨਿਗਾਹ ਮਰਾਉਂਦੇ ਆ ਜੀ।
ਠੀਕ ਹੈ ਬਾਈ। ਉਹ ਬਾਈ ਉਹਨਾਂ ਦੀ ਇੱਕ ਨਾ ਸਪੈਸ਼ਲ ਆਈਟਮ ਇੱਕ ਹੀ ਹੈਗੀ ਆ ਪੱਖਾ। ਆਹ ਬਾਈ ਇਹ ਪੱਖੇ ਕਿਹੜੇ ਕੰਮ ਵਾਸਤੇ ਯੂਜ਼ ਕੀਤੇ ਜਾਂਦੇ?
ਇਹ ਪਿੰਡਾਂ 'ਚ ਛੱਪੜਾਂ ਵਾਸਤੇ ਵੀ ਲੈ ਕੇ ਜਾਂਦੇ ਜਾਂ ਕ੍ਰੈਸ਼ਰ ਵਾਲੇ ਵੀਰ ਜਿਹਨਾਂ ਨੂੰ ਕ੍ਰੈਸ਼ਰ ਦਾ ਕੰਮ ਕਰਦੇ ਨੇ, ਉਹ ਸਾਡੇ ਤੋਂ ਸਪੈਸ਼ਲ ਤਿਆਰ ਕਰਵਾ ਕੇ ਲੈ ਜਾਂਦੇ ਨੇ ਜੀ।
ਹਾਂਜੀ, ਇਹ ਡਬਲ ਪੱਖਾ ਵਾ ਹੈ।
ਇਹ ਡਬਲ ਪੱਖਾ ਜੀ, ਟਰੈਕਟਰ ਇੱਕੋ ਹੀ ਚੱਲੂਗਾ ਜੀ, ਤੇ ਪੱਖੇ 6-6 ਦੇ ਨਹੀਂ ਹੜ ਲਿਆ ਦਿੰਦੇ ਨੇ ਜੀ ਇਹ ਪਾਣੀ ਦਾ।
ਹਾਂਜੀ ਠੀਕ ਹੈ।
ਤੇ ਮਾੜਾ ਬੰਦਾ ਤਾਂ ਕਹਿ ਲਓ ਜੀ, ਤਕੜਾ ਬੰਦਾ ਵੀ ਨੱਕਾ ਮੋੜ ਨਹੀਂ ਸਕਦਾ ਇਹਨਾਂ ਦਾ।
ਹਾਂ, ਜੋ 6 6 12 ਇੰਚੀ ਪਾਣੀ ਹੋ।
ਹਾਂਜੀ, 6-6 ਦਾ ਇਹਦਾ ਸਿੰਗਲ ਪੱਖੇ ਦਾ ਵੀ ਨਹੀਂ ਨੱਕਾ ਮੁੜਦਾ ਜੀ ਬੰਦੇ ਤੋਂ।
ਅੱਛਾ ਜੀ,
ਹਾਂਜੀ, ਇਹ ਸਪੈਸ਼ਲ ਆ ਜੀ, ਸਾਡੇ ਤੋਂ ਪੰਚਾਇਤਾਂ ਵਾਲੇ ਲੈ ਕੇ ਜਾਂਦੇ ਨੇ ਜੀ, ਜਾਂ ਕ੍ਰੈਸ਼ਰ ਵਾਲੇ ਵੀਰ ਲੈ ਕੇ ਜਾਂਦੇ ਨੇ, ਜਾਂ ਜਿਨ੍ਹਾਂ ਦੀ ਖੇਤੀ ਜ਼ਿਆਦਾ ਜੀ ਉਹ ਵੀ ਲੈ ਕੇ ਜਾਂਦੇ ਨੇ।
ਠੀਕ ਹੈ ਜੀ। ਇੱਕ ਪੱਖਾ ਇੱਧਰ ਇਹ ਸਿੰਗਲ ਪਿਆ ਹੈ।
ਹਾਂਜੀ, ਇਹ ਸਿੰਗਲ ਮਾਡਲ ਆ ਜੀ, ਤੇ ਇਹ ਵੀ ਸਪੈਸ਼ਲ ਸਿੰਗਲ ਤਿਆਰ ਕਰੀਦਾ ਜੀ, ਕਿਉਂਕਿ ਪੰਚਾਇਤਾਂ ਜ਼ਿਆਦਾ ਸਿੰਗਲ ਨੂੰ ਡਿਮਾਂਡ ਕਰਦੀਆਂ ਨੇ, ਕ੍ਰੈਸ਼ਰ ਵਾਲੇ ਡਬਲ ਨੂੰ ਮਿਲ ਜਾਂਦੇ ਨੇ ਜੀ।
ਹਾਂਜੀ ਹਾਂਜੀ
ਤੇ ਇਹਨੂੰ ਆਮ ਜ਼ਿਮੀਂਦਾਰ ਵੀ ਲੈ ਜਾਂਦੇ ਨੇ ਜਿਨ੍ਹਾਂ ਨੂੰ ਪਾਣੀ।
ਹਾਂਜੀ ਹਾਂਜੀ ਹਾਂਜੀ। ਇਹ ਤਾਂ ਫਿਰ ਸਪੈਸ਼ਲ ਆਰਡਰ ਤੇ ਬਣਦੇ ਹੋਣੇ ਆ।
ਹਾਂਜੀ, ਇਹ ਨਹੀਂ ਅਕਸਰ ਤਿਆਰ ਹੀ ਹੁੰਦੇ ਨੇ ਸਾਡੇ ਕੋਲ, 4-4 ਦਾ ਸਾਈਜ਼, 5-5, 6-6 ਤੇ 6-6 ਡਬਲ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਹੁਣ ਆਪਾਂ ਆਪਣੀ ਚੱਲੀਏ ਵਰਕਸ਼ਾਪ ਤੇ, ਹੈ ਨਾ ਬਾਈ?
ਹਾਂਜੀ, ਮੇਨ ਸ਼ੋਰ ਆਫਿਸ 'ਚ ਆ ਜਾਓ ਜੀ।
ਬਾਈ ਜੀ ਇਹ ਆਪਣੀ ਆ ਗਈ, ਇਹ ਪੁਰਾਣੀ ਵਰਕਸ਼ਾਪ, ਉਧਰ ਆਪਣਾ ਨਵਾਂ ਸ਼ੋਰੂਮ ਆਫਿਸ ਆ।
ਨਹੀਂ, ਹਾਂਜੀ, ਇਹ ਪੁਰਾਣਾ ਆਫਿਸ ਆ ਜੀ ਸਾਡਾ, ਇੱਥੇ ਸਾਰੀਆਂ ਮਸ਼ੀਨਾਂ ਅਵੇਲੇਬਲ ਨੇ ਜੀ ਸਾਡੇ ਕੋਲ।
ਹਾਂਜੀ
ਤੇ ਇੱਥੇ ਲੈਂਡ ਫੋਰਸ ਦੀ ਸੁਪਰ ਸੀਡਰ ਵੀ ਹੈਗੀਆਂ ਨੇ।
ਹਾਂਜੀ ਹਾਂਜੀ।
ਮਤਲਬ ਇੱਥੇ ਅਸੀਂ ਸਾਡਾ ਆਫਿਸ ਹੈ ਫਿਲਹਾਲ ਇੱਥੇ ਜੀ, ਇੱਥੇ ਅਸੀਂ ਸੇਲ ਕਰਦੇ ਹਾਂ ਜੀ।
ਤੇ ਆਹ ਜਨਰੇਟਰ ਆ ਗਏ ਹੈ।
ਹਾਂ, ਜਨਰੇਟਰ ਹਰ ਤਰ੍ਹਾਂ ਦੇ ਹੁੰਦੇ ਆ ਜੀ। ਪਿੱਛੇ ਗਡਾਊਨ ਆ ਜੀ, ਗਡਾਊਨ ਦੇ ਵਿੱਚ ਘੱਟੋ ਘੱਟ 50 ਜਨਰੇਟਰ ਪਿਆ ਹੋਣਾ ਜੀ ਇਸ ਟਾਈਮ।
ਹਾਂਜੀ। ਅੱਛਾ ਜੀ,
ਤੇ ਹਰ ਤਰ੍ਹਾਂ ਦੇ ਜਨਰੇਟਰ ਮਿਲ ਜਾਣਗੇ, ਸਾਇਲੈਂਟ ਕਨੋਪੀਆਂ ਵਾਲੇ, ਸਿੰਗਲ, ਨਵੇਂ ਵੀ ਤੇ ਪੁਰਾਣੇ ਵੀ।
ਨਵੇਂ ਕਿ ਪੁਰਾਣੇ ਜਾਂ ਤੇ ਆ ਜਿਵੇਂ ਆ ਪੁਰਾਣੇ ਪਏ ਆ?
ਇਹ ਸੈਕਿੰਡ ਹੈਂਡ ਖੜੇ ਨੇ ਜੀ।
ਅੱਛਾ ਜੀ।
ਤੇ ਅੱਗੇ ਆ ਜਾਓ ਤੁਸੀਂ।
ਆ ਜਿਵੇਂ ਆ ਮਹਿੰਦਰਾ ਵਾਲਾ, ਇਹ ਕਿੰਨੇ ਕੁ ਦਾ ਹੋਊਗਾ ਜਨਰੇਟਰ ਜੀ, ਕਿੰਨੇ?
ਮਹਿੰਦਰਾ ਵਾਲਾ 20 kVA ਦਾ ਜੀ, 3 ਸਿਲੰਡਰ ਇੰਜਣ ਆ ਜੀ ਇਹ।
ਹਾਂਜੀ
ਤੇ ਇਹ ਤਕਰੀਬਨ ਅਸੀਂ 1.25 ਲੱਖ ਤੋਂ 1.5 ਲੱਖ ਦਿੰਦੇ ਆ ਜੀ, ਬਾਕੀ ਇਹਦਾ ਕਰ ਲਾਂਗੇ ਜੀ ਰੇਟ। ਕਰੰਪਟਨ ਦਾ ਅਲਟਰਨੇਟਰ ਜੀ ਇਹਦੇ ਨਾਲ।
ਠੀਕ ਹੈ ਜੀ। ਤੇ ਇੱਧਰ ਆ ਗਏ ਕਾਰ ਵਾਸ਼ਰ ਹੈ।
ਤੇ ਇਹਦੇ 'ਚ ਅੱਗੇ ਹਰ ਤਰ੍ਹਾਂ ਦੇ ਕਾਰ ਵਾਸ਼ਰ ਆ ਗਏ ਜੀ ਸਾਡੇ ਕੋਲ।
ਹਾਂਜੀ
ਇਹ ਕਾਰ ਵਾਸ਼ਰ ਆਮ ਹਰ ਘਰ ਦੀ ਲੋੜ ਹੋ ਗਈ ਜੀ ਹੁਣ ਤਾਂ, ਤੇ ਹਰ ਤਰ੍ਹਾਂ ਦੇ ਅਵੇਲੇਬਲ ਨੇ, ਜਿੱਦਾਂ ਦਾ ਪਾਈਪ ਚਾਹੀਦੀ ਆ, ਜਿੱਦਾਂ ਦੀ ਜਿੰਨਾ ਦੀ ਕੁਆਲਿਟੀ ਚਾਹੀਦੀ ਆ, ਸਾਰੇ ਤਰ੍ਹਾਂ ਦੇ ਮਿਲ ਜਾਣਗੇ ਜੀ ਇਹਦੇ 'ਚ।
ਹਾਂਜੀ, ਬਿਲਕੁਲ ਬਿਲਕੁਲ। ਠੀਕ ਹੈ ਜੀ। ਇੱਕ ਬਾਈ ਜੀ ਬਲੇਡ ਜਿਹੜੇ ਹਨਾ, ਮੈਂ ਬਲੇਡਾਂ ਦੀ ਗੱਲ ਪਹਿਲਾਂ ਉਧਰ ਵੀ ਕਰਨ ਲੱਗਾ ਸੀਗਾ ਵੀ ਕਿਉਂਕਿ ਬਲੇਡ ਹਰ ਇੱਕ ਬੰਦੇ ਨੂੰ ਚਾਹੀਦੇ ਹੁੰਦੇ। ਬਲੇਡ ਆਪਣੇ ਕੋਲ ਕਿਹੜੀ ਕਿਹੜੀ ਕੰਪਨੀ ਦੇ ਆ?
ਸਾਡੇ ਕੋਲ ਜੀ 4 ਕੰਪਨੀਆਂ ਦੇ ਬਲੇਡ ਹੁੰਦੇ ਨੇ।
ਅੱਛਾ ਜੀ।
ਤਾਇਓ ਦੇ ਅਸੀਂ ਡਿਸਟ੍ਰੀਬਿਊਟਰ ਹਾਂ ਜੀ।
ਹਾਂਜੀ
ਤਾਇਓ ਕੰਪਨੀ ਦਾ ਬਲੇਡ, ਲੈਂਡ ਫੋਰਸ ਦਾ, ਜਸਵੰਤ ਦਾ, ਤੇ ਉਹ ਤੋਂ ਬਾਅਦ ਆਪਣੇ ਕੋਲ ਗੋਲਡ ਟੈਕ ਦਾ ਆਉਂਦਾ ਜੀ ਬਲੇਡ।
ਠੀਕ ਹੈ ਜੀ।
ਤੇ ਉਹਦਾ ਰੇਟ ਵੀ ਬਹੁਤ ਘੱਟ ਆ, ਜੈਕੋ ਦਾ ਵੀ ਮਿਲ ਜੂਗਾ ਜੀ।
ਵੀ ਮਹਿੰਗਾ ਲੈਣਾ ਮਹਿੰਗਾ ਵੀ ਲੈ ਲਓ, ਸਸਤਾ ਲੈਣਾ।
ਜਿਹੋ ਜਿਹਾ ਚਾਹੀਦਾ ਜੀ ਉਹੋ ਜਿਹਾ ਮਿਲ ਜੂਗਾ, ਹਰ ਤਰ੍ਹਾਂ ਦੀ ਸੁਪਰ ਸੀਡਰ ਦਾ ਬਲੇਡ ਮਿਲ ਜੂਗਾ ਜੀ। ਕਿਸੇ ਜ਼ਿਮੀਦਾਰ ਨੂੰ ਕੋਈ ਆਲੇ ਦੁਆਲੇ ਭੱਜਣ ਦੀ ਲੋੜ ਨਹੀਂ, ਫੋਨ ਮਾਰੋ, ਤੁਹਾਡੇ ਵਾਸਤੇ ਰਖਾ ਕੇ ਭੇਜ ਦਾਂਗੇ ਜੀ, ਉਹ ਵੀ ਤੁਹਾਨੂੰ ਮਸਲਾ ਹੱਲ ਹੋ ਜੂਗਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਹਰ ਤਰ੍ਹਾਂ ਦੇ ਬਲੇਡ ਅਵੇਲੇਬਲ ਨੇ।
ਠੀਕ ਹੈ ਜੀ। ਲਓ ਵੀ ਸੱਜਣੋ, ਬਾਈ ਦੀਆਂ ਸਾਰੀਆਂ ਮਸ਼ੀਨਾਂ, ਸਾਰੇ ਤਰ੍ਹਾਂ ਦੇ ਪ੍ਰੋਡਕਟ ਤੁਹਾਨੂੰ ਦਿਖਾਤੇ ਆ। ਬਾਈ ਦਾ ਬਹੁਤ ਬਹੁਤ ਧੰਨਵਾਦ ਬਾਈ ਜੀ, ਤੇ ਇੰਨੀਆਂ ਸਹੂਲਤਾਂ ਯਾਨੀ ਕਿ ਜ਼ਿਮੀਂਦਾਰਾਂ ਨੂੰ ਜਿਹੜੀਆਂ ਦੇਈ ਜਾਂਦੇ ਤੁਸੀਂ, ਘਰੇ ਬੈਠਿਆਂ ਨੂੰ ਤੁਸੀਂ ਹਰ ਇੱਕ ਚੀਜ਼ ਪ੍ਰੋਵਾਈਡ ਕਰਵਾਈ ਜਾਂਦੇ ਹੋ।
ਹਾਂਜੀ, ਤੁਸੀਂ ਜਦੋਂ ਵੀ ਚਾਹੁੰਦੇ ਹੋ ਕੋਈ ਵੀ ਸੁਪਰ ਸੀਡਰ ਲੈਣਾ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ।
ਹਾਂਜੀ ਹਾਂਜੀ।
Dashmesh machinery store, Rahon road, Machhiwara Sahib, Ludhiana district ਹੈ ਜੀ ਸਾਡਾ।
ਹਾਂਜੀ। ਠੀਕ ਹੈ ਜੀ।
ਤੇ ਨੰਬਰ ਹੈਗਾ ਜੀ 94631 66128 ਤੇ ਦੂਜਾ ਨੰਬਰ ਹੈ ਜੀ 9653820003।
ਹਾਂਜੀ।
ਇਹ ਮੇਰੇ ਭਤੀਜੇ ਦਾ ਨੰਬਰ ਹੈ ਜੀ ਗੁਰਜੀਤ ਸਿੰਘ ਦਾ, ਇਹਦੇ ਨਾਲ ਕੰਟੈਕਟ ਕਰ ਸਕਦੇ ਹੋ।
ਠੀਕ ਹੈ।
ਤੇ ਸਾਰੀ ਤਰ੍ਹਾਂ ਮਸ਼ੀਨਾਂ ਤੇ ਤੁਹਾਨੂੰ ਬਹੁਤ ਡਿਸਕਾਊਂਟ ਦੇਵਾਂਗੇ ਤੇ ਪਹੁੰਚ ਤੱਕ ਵੀ ਆਫਰ ਕਰਾਂਗੇ ਤੁਹਾਨੂੰ।
ਠੀਕ ਹੈ ਜੀ।
ਜਿਵੇਂ ਵੀ ਹੋ ਸਕਦਾ ਤੁਹਾਡੇ ਨਾਲ ਵੱਧ ਤੋਂ ਵੱਧ ਆਪਾਂ ਕੰਪਰੋਮਾਈਜ਼ ਕਰਾਂਗੇ।
ਠੀਕ ਹੈ ਬਾਈ,
ਤੇ ਸਾਡੇ ਕੋਲ ਵੀਰ ਜੀ ਪਹੁੰਚੇ ਨੇ ਸੁਖਦੀਪ ਭਾਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਦੇ ਚੈਨਲ ਰਾਹੀਂ ਅਸੀਂ ਤੁਹਾਡੇ ਰੂਬਰੂ ਹੋਏ ਹਾਂ।
ਧੰਨਵਾਦ ਬਾਈ ਤੁਹਾਡਾ ਵੀ।
ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਮਸ਼ੀਨਰੀ ਚਾਹੀਦੀ ਆ, ਤੁਸੀਂ ਬੇਧੜਕ ਹੋ ਕੇ ਆ ਵੀ ਸਕਦੇ ਹੋ ਤੇ ਫੋਨ ਤੇ ਵੀ ਮੰਗਵਾ ਸਕਦੇ ਹੋ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਬਾਈ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਬੇਦਾਵਾ ਪ੍ਰਸ਼ੰਸਾ ਪੱਤਰਾਂ ਦੇ ਵਿਚਾਰ ਸਿਰਫ ਵਿਅਕਤੀਗਤ ਉਪਭੋਗਤਾ ਦੇ ਹਨ ਅਤੇ ਸਾਡੇ ਵਿਚਾਰਾਂ ਤੇ ਸੁਝਾਵਾਂ ਨੂੰ ਨਹੀਂ ਦਰਸਾਉਂਦੇ ਹਨ। ਅਨੁਭਵ ਖਾਸ ਉਪਭੋਗਤਾ ਲਈ ਨਿੱਜੀ ਹੁੰਦੇ ਹਨ ਅਤੇ ਜ਼ਰੂਰੀ ਤੌਰ ਤੇ ਇਸ ਉਤਪਾਦ ਦੇ ਸਾਰੇ ਉਪਭੋਗਤਾਵਾਂ ਦੇ ਪ੍ਰਤੀਨਿਧੀ ਨਹੀਂ ਹੁੰਦੇ। ਅਸੀਂ ਉਹਨਾਂ ਦੇ ਉਤਪਾਦ ਉਪਭੋਗਤਾਵਾਂ ਦੀ ਪ੍ਰਸ਼ੰਸਾ ਪੱਤਰਾਂ ਨੂੰ ਕਵਰ ਕਰਨ ਅਤੇ ਇਸ ਲਈ ਕੰਪਨੀ ਤੋਂ ਮੁਆਵਜ਼ਾ ਲੈਣ ਲਈ ਕੰਪਨੀ ਨਾਲ ਜੁੜੇ ਹੋਏ ਹਾਂ। ਜਿਨ੍ਹਾਂ ਉਪਭੋਗਤਾਵਾਂ ਦੇ ਪ੍ਰਸ਼ੰਸਾ ਪੱਤਰ ਕਵਰ ਕੀਤੇ ਗਏ ਹਨ, ਉਹਨਾਂ ਨੂੰ ਕੰਪਨੀ ਜਾਂ ਸਾਡੇ ਤੋਂ ਕੋਈ ਮੁਆਵਜ਼ਾ ਨਹੀਂ ਮਿਲਦਾ।